ਇੱਕ ਤਾਂ ਅੱਗ ਲੱਗਣੀ, ਅੱਗ ਨਹੀਂ ਮੱਚਦੀ, ਦੱਸ ਸਿਆਪਾ ਖਾਨਾ ਮੇਰੀ ਜਾਨ ਨੂੰ। ਕਿੰਨੇ ਦਿਨ ਹੋ ਗਏ ਸਿਲੰਡਰ ਖਤਮ ਹੋਇਆ ਪਿਆ, ਕਾਹਨੂੰ ਸੋਚ ਆ ਦੱਸ, ਪਤਾ ਵੀ ਹਾਂ ਰੋਟੀ ਮਿਲੀ ਜਾਂਦੀ ਆ, ਜੇ ਤਾਂ ਪੈ ਗਈ ਗਲ ਫੇਰ ਲਿਆ ਕੇ ਦਊਗਾ ਇਹ ਵੀ। ਇੱਕ ਉਹਨੂੰ ਨਹੀਂ ਹੈਗਾ, ਅੰਦਰ ਵੜ ਕੇ ਬਹਿ ਜਾਂਦੀ ਆ ਵੀ ਕਰਵਾ ਦਾਂ ਨਾਲ ਕੰਮ ਦੱਸ। ਅਮਨ, ਅਮਨ, ਜਾਣ ਕੇ ਨਹੀਂ ਨਿਕਲਦੀ ਬਾਹਰ, ਸਭ ਜਾਣਦੀਆਂ ਮੇਰੀਆਂ ਚਤਰਾਈਆਂ ਨੂੰ। ਅਮਨ,
ਹੁਣ ਤਾਂ ਕੰਮ ਕਰਕੇ ਬੈਠੀ ਸੀ, ਉੱਤੋਂ ਇਹਨੇ ਅੱਗ ਮਚਾਤੀ ਹੁਣ। ਹਾਂ ਦੀਦੀ, ਕੀ ਆ?
ਕੀ ਹੋਣਾ, ਤੈਨੂੰ ਨਹੀਂ ਦਿਖਦਾ ਦੱਸ, ਧੁੱਪੇ ਲੱਗ ਰਹੀ ਆ ਮੈਂ।
ਤੇ ਫੇਰ ਮੈਂ ਵੀ ਤਾਂ ਕੰਮ ਕਰਕੇ ਹੀ ਹਟੀ ਆ, ਮੈਂ ਕਿਹੜਾ ਵਿਹਲੀ ਸੀਗੀ।
ਬਾਈ ਤੇਰਾ ਤਾਂ ਸਫਾਈਆਂ ਦਾ ਕੰਮ ਹੈ, ਝਾੜੂ ਪੋਚਾ ਤੂੰ ਤਾਂ ਕਰਕੇ ਦਸ ਮਿੰਟ 'ਚ ਬਹਿ ਜਾਂਦੀ ਆ ਦੱਸ। ਤੂੰ ਐਂ ਦੇਖ ਲੈ ਜਿਹੜੀ ਖੇਤ ਇੰਨੇ ਨੇ ਬੰਦਿਆਂ ਦੀ ਰੋਟੀ ਜਾਂਦੀ ਆ, ਅੱਜ ਜੀਰੀ ਦਾ ਸੀਜ਼ਨ ਚੱਲ ਰਿਹਾ ਦੱਸ।
ਸਫਾਈ ਦਾ ਕੰਮ ਤੁਸੀਂ ਕਰ ਲਿਆ ਕਰੋ।
ਚੱਲ ਠੀਕ ਹੈ, ਜੇ ਇਹੀ ਗੱਲ ਹੈ ਨਾ ਫਿਰ ਰੋਟੀ ਟੁੱਕ ਦਾ ਤੂੰ ਕਰਿਆ ਕਰ, ਸਫਾਈ ਦਾ ਕੰਮ ਮੈਂ ਕਰ ਲਿਆ ਕਰੂੰ।
ਫਿਰ ਦੀਦੀ ਮੈਂ ਤੁਹਾਨੂੰ ਕਿੰਨੇ ਵਾਰੀ ਤਾਂ ਕਿਹਾਗਾ ਵੀ ਤੁਸੀਂ ਆਹ ਸਫਾਈ ਦਾ ਕੰਮ ਕਰ ਲਿਆ ਕਰੋ, ਰੋਟੀ ਮੈਂ ਬਣਾ ਲੂੰਗੀ।
ਦੇਖ ਅਮਨ, ਮੇਰੀ ਗੱਲ ਸੁਣ, ਲੜ ਕੇ ਕੁਛ ਨਹੀਂ ਬਣਦਾ। ਆ ਜਿਹੜੀ ਕੁੜੀ ਜੀ ਬੈਠੀ ਆ ਉਹਨੂੰ ਵੀ ਕਿਹਾ ਕਰ ਕੰਮ ਧੰਦਾ। ਆ ਇੱਕ ਤਾਂ ਤੇਰੇ ਭਾਈ ਨੇ ਉਹ ਸਿਰ ਚੜਾ ਰੱਖੀ ਆ, ਜਮੀ ਨੀ ਉਹਨੂੰ ਕੁਛ ਕਹਿਣ ਦਿੰਦਾ ਦੱਸ। ਸਵੇਰੇ ਲੰਘ ਜੋ ਝੋਲਾ ਜਿਹਾ ਚੱਕ ਕੇ, ਪਤਾ ਨਹੀਂ ਪੜਦੀ ਆ ਕਿ ਕੀ ਕਰਦੀ ਆ ਉਹ ਦੱਸ।
ਫਿਰ ਦੀਦੀ ਉਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦੀ ਹੈਗੀ, ਨਾਲੇ ਮੈਂ ਤਾਂ ਕੰਮ ਕਰਦੀ ਆ ਸਾਰਾ, ਮੈਨੂੰ ਨਾ ਸੁਣਾਈਆਂ ਕਰਿਆ ਕਰੋ।
ਸੁਣਾਈਆਂ ਸੁਣਾਈਆਂ ਵਾਲੀ ਗੱਲ ਨਹੀਂ ਬਾਈ, ਆਪਦਾ ਇੱਕ ਟਾਈਮ ਦਾ ਕੰਮ ਸਾਂਭ ਲੈ ਚੁੱਲ੍ਹੇ ਦਾ, ਠੀਕ ਹੈ ਨਾ? ਮੈਥੋਂ ਨੀ ਇੰਨੇ ਬੰਦਿਆਂ ਦੀ ਰੋਟੀ ਪੱਕਦੀ, ਖੇਤ ਤੈਨੂੰ ਪਤਾ ਵੀਹ ਵੀਹ ਬੰਦਿਆਂ ਦੀ ਰੋਟੀ ਜਾਂਦੀ ਆ ਦੱਸ।
ਚੱਲ ਠੀਕ ਆ ਦੀਦੀ, ਮੈਂ ਚੁੱਲ੍ਹੇ ਦਾ ਕੰਮ ਹੀ ਸਾਂਭਿਆ ਕਰੂੰ, ਉਤਲਾ ਕੰਮ ਤੁਸੀਂ ਕਰਿਆ ਕਰੋ ਹੁਣ ਸਾਰਾ।
ਬਸ ਠੀਕ ਹੈ ਫਿਰ, ਅੱਜ ਰੋਟੀ ਮੈਂ ਵੀ ਨਹੀਂ ਪਕਾਉਂਦੀ, ਰੋਟੀ ਤੈਂ ਹੀ ਪਕਾਉਣੀ ਆ ਹੁਣ।
ਕਿਉਂ, ਮੈਂ ਤਾਂ ਆਪਦਾ ਜਿਹੜਾ ਮੇਰਾ ਕੰਮ ਬਣਦਾ ਸੀ ਮੈਂ ਤਾਂ ਕਰ ਲਿਆ।
ਉਹ ਕੀ ਕਚੀਰਾ ਕਰ ਰੱਖਿਆ ਤੁਸੀਂ ਸਵੇਰੇ ਸਵੇਰੇ? ਕੀ ਹੋ ਗਿਆ ਤੁਹਾਨੂੰ? ਕੋਈ ਲੜੀ ਜਾਂਦੇ ਹੋ?
ਅੱਲ ਦੇ ਅੱਲ ਦੇਖ ਲੈ ਬਾਈ, ਹੁਣ ਉਹ ਲੜੀ ਜਾਂਦੀ ਹੈ ਮੇਰੇ ਨਾਲ।
ਮੈਂ ਕੀ ਲੜਨਾ ਆ, ਤੁਹਾਨੂੰ ਨਹੀਂ ਪਤਾ ਧੁੱਪ ਚੜੀ ਪਈ ਆ ਨਾ ਦੱਸ, ਰੋਟੀ ਪਕਾਉਣੀ ਆ, ਇਹਨੂੰ ਇੰਨੀ ਕੁ ਗੱਲ ਕਹੀ ਆ ਵੀ ਭਾਈ ਮੇਰੇ ਨਾਲ ਕਰਵਾ ਦੇ।
ਉਹ ਭਾਈ ਲਾ ਕੇ ਕਰਵਾ ਦਿਆ ਕਰ, ਤੈਨੂੰ ਪਤਾ ਵੀ ਖੇਤ ਰੋਟੀ ਜਾਣੀ ਆ, ਰੋਟੀ ਨਾਲ ਡਿੱਕੀ ਜਾਂਦੇ ਆ, ਤੁਸੀਂ ਇੱਥੇ ਲੜੀ ਜਾਂਦੇ ਆ ਬੈਠੀਆਂ।
ਬਈ ਬਈ ਮੈਂ ਕਿਹੜਾ ਪਈ ਸੀ, ਮੈਂ ਵੀ ਤਾਂ ਪੋਚੇ ਲਾ ਕੇ ਹਟੀ ਹੈਗੀ।
ਉਹ ਪੋਚੇ ਭਾਈ ਫੇਰ ਲੱਗ ਜਾਂਦੇ, ਪਹਿਲਾਂ ਰੋਟੀ ਜ਼ਰੂਰੀ ਆ।
ਫਿਰ ਬਈ ਰੋਟੀ ਨੀ ਮੈਥੋਂ ਬਣਦੀ, ਮੇਰੇ ਤਾਂ ਪੋਚੇ ਦਾ ਕੰਮ ਸੀ, ਮੈਂ ਪੋਚੇ ਲਾਤੇ।
ਹੱਦ ਹੋ ਗਈ ਤੇਰੇ ਵਾਲੀ ਤੇ, ਕਹੀਂ ਰੋਟੀ ਨਹੀਂ ਬਣਦੀ, ਹੋਰ ਰੋਟੀ ਬਣਾਊ ਕੌਣ? ਹੱਦ ਹੋ ਗਈ ਭਾਈ ਤੇਰੇ ਵਾਲੀ, ਤੂੰ ਕਹਿੰਦੀ ਮੈਥੋਂ ਰੋਟੀ ਨਹੀਂ ਪੱਕਦੀ। ਨਾ ਜ਼ਮੀਨ ਚੋਂ ਅੱਧ ਨਹੀਂ ਲੈਂਦੇ, ਫਸਲ ਚੋਂ ਅੱਧ ਨਹੀਂ ਲੈਂਦੇ, ਜਾਂ ਘਰ ਚੋਂ ਅੱਧ ਨਹੀਂ ਲੈਂਦੇ, ਰੋਟੀ ਤਾਂ ਬਣਾਉਣੀ ਪਊਗੀ, ਜਿਵੇਂ ਮਰਜ਼ੀ ਬਣਾ, ਔਖੀ ਹੋ ਕੇ ਬਣਾ ਭਾਵੇਂ ਸੌਖੀ ਹੋ ਕੇ ਬਣਾ। ਨਹੀਂ ਮੈਂ ਕਰਦਾ ਛੋਟੇ ਨਾਲ ਗੱਲ।
ਬਈ ਛੋਟਾ ਕੀ, ਚਾਹੇ ਉਹਦੇ ਪਿਓ ਨਾਲ ਗੱਲ ਕਰ ਲਓ, ਅੱਜ ਤਾਂ ਮੈਂ ਰੋਟੀ ਬਣਾਉਂਦੀ ਨਹੀਂ ਹੈਗੀ।
ਨਾ ਤੈਨੂੰ ਬੋਲਣ ਦੀ ਅਕਲ ਜਮੀ ਨਹੀਂ ਹੈਗੀ ਦੱਸ, ਕਿਵੇਂ ਬੋਲਦੀ ਆ ਤੂੰ?
ਨਾ ਤੈਨੂੰ ਭਾਈ ਤੇਰੇ ਘਰਦਿਆਂ ਨੇ ਕੋਈ ਸਿਖਾਇਆ ਨਹੀਂ ਵੀ ਵੱਡੇ ਛੋਟੇ ਨਾਲ ਕਿਵੇਂ ਬੋਲੀਦਾ ਕਿਵੇਂ ਨਹੀਂ?
ਬਈ ਆਪਦੀ ਆਪ ਬੁਲਾਉਂਦੀ ਹੈਗੀ, ਹੁਣ ਜਦੋਂ ਮੈਂ ਸਾਰਾ ਕੰਮ ਤਾਂ ਕਰਦੀ ਹੈਗੀ, ਹੁਣ ਮੈਨੂੰ ਕਿਹੜਾ ਸੁੱਖ ਕੇ ਦਿੱਤਾ ਹੋਇਆ ਵੀ ਮੈਂ ਇਕੱਲੀ ਸਾਰਾ ਕੰਮ ਕਰੂੰਗੀ।
ਚੱਲ ਭੱਗ ਜਾ, ਕਰ ਲੈ ਤੈਨੇ ਕੰਮ, ਦੇਖਦੇ ਹੀ ਨੇ ਤੇਰੇ ਕੰਮ ਕਰੇ ਹੋਏ।
ਮੈਨੂੰ ਵੀ ਬੋਲਣ ਦਾ ਸ਼ੌਂਕ ਨਹੀਂ ਹੈਗਾ ਤੇਰੇ ਨਾਲ ਕੋਈ।
ਉਹਦੇ ਨਾਲ ਕਾਹਨੂੰ ਟੱਕਰਾਂ ਮਾਰਦੀ ਹੁੰਦੀ ਆ ਯਾਰ, ਔਖੀ ਸੌਖੀ ਕਰ ਲਿਆ ਕਰ, ਹੋਰ ਕੀ ਹੈਗਾ। ਤੈਨੂੰ ਪਤਾ ਤਾਂ ਹੈਗਾ ਕਿਹੜੇ ਖਾਊ ਪਰੌਂਠੇ ਇਹ।
ਸੁਣ ਲਿਆ ਹੁਣ ਤਾਂ ਤੂੰ ਵੀ ਮੈਨੂੰ ਲੱਗ ਜਾਨਾ ਕਰਨ, ਤੂੰ ਨੀ ਚੁੱਪ ਕਰਦੀ, ਤੂੰ ਨੀ ਕਰਦੀ। ਬੋਲਣ ਦੀ ਅਕਲ ਨਹੀਂ ਹੈਗੀ ਇਹਨੂੰ ਜਮਾਂ ਵੀ। ਉਹ ਤਾਂ ਮੈਂ ਹੀ ਆ ਜਿਹੜੀ ਚੱਲ ਰਹੀ ਆ, ਕੋਈ ਹੋਰ ਹੁੰਦੀ ਨਾ ਗੁੱਤਨੀ ਨੂੰ ਗੇੜਾ ਦੇ ਦਿੰਦੀ।
ਜੇ ਅਕਲ ਹੁੰਦੀ ਨਾ, ਆ ਘਰ 'ਚ ਸੁੱਖ ਸ਼ਾਂਤੀ ਰਹਿੰਦੀ, ਕਲੇਸ਼ ਨਾ ਹੁੰਦਾ ਜਿਵੇਂ ਕਰੀ ਜਾਂਦੀ ਹੈ।
ਨਾਲੇ ਮੇਰੀ ਗੱਲ ਸੁਣ ਲਾ, ਤੂੰ ਵੀ ਥੋੜੀ ਬਹੁਤੀ ਅਕਲ ਨੂੰ ਹੱਥ ਮਾਰ ਲਾ। ਸਿਲੰਡਰ ਮੁੱਕੇ ਨੂੰ ਕਿੰਨੇ ਦਿਨ ਹੋ ਗਏ ਭਲਾ?
ਓਏ ਬੁੱਕ ਕਰਾਤਾ, ਬੁੱਕ ਕਰਾਤਾ, ਖੇਤ ਦੇ ਕੰਮ ਕਰਕੇ ਮਸ਼ੀਨ ਚੱਲ ਰਹੀ ਹੈ, ਨਹੀਂ ਜਾਇਆ ਗਿਆ। ਉਹ ਮੁੰਡਾ ਕਹਿੰਦਾ ਮੈਂ ਆਪੇ ਧਰ ਜਾਊਂਗਾ।
ਹਾਂ ਸੱਚ, ਜੀਰੀ ਬਾਗੀ ਹੁਣ ਮੰਡੀ ਚ ਕਿ ਨਾ?
ਉਹ ਲਾਈ ਆ ਟਰਾਲੀ, ਹਜੇ ਪਹਿਲੀ ਟਰਾਲੀ ਗਈ ਆ। ਤੁਸੀਂ ਛੇਤੀ ਕਰੋ, ਔਖੇ ਸੌਖੇ ਬਣਾ ਰੋਟੀ, ਮੈਂ ਰੋਟੀ ਲੈ ਕੇ ਜਾਵਾਂ।
ਇਹ ਤਾਂ ਮੇਰੀ ਜਾਨ ਨੂੰ ਇਹ ਸਿਆਪਾ ਉਰੇ ਚੁੱਲ੍ਹੇ ਤੇ ਮੈਨੂੰ ਇਹ ਧੰਦ ਪਿੱਟਣਾ ਪੈਂਦਾ ਸਾਰਾ।
ਚੱਲ ਕੋਈ ਨਹੀਂ, ਐਤਕੀ ਸੀਜ਼ਨ ਕੱਢ, ਆਪਾਂ ਬਹਿ ਕੇ ਗੱਲਬਾਤ ਕਰਦੇ, ਭਾਡੇ ਹੋ ਜਾਂਗੇ।
ਅੱਡ ਕੀ ਹੋਣਾ ਦੱਸ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਨਾਲੇ ਇੱਕ ਗੱਲ ਹੋਰ ਸੁਣ ਲਓ, ਆਪਦੀ ਭੈਣ ਨੂੰ ਕਹਿ ਦੋ ਕੰਮ ਕਰਾ ਦਿਆ ਕਰੂਗੀ।
ਓਏ ਉਹ ਪੜ੍ਹਦੀ ਆ ਹਜੇ, ਪੜ੍ਹ ਲੈਣ ਦੇ ਉਹਨੂੰ, ਕਾਹਦੇ ਪਿੱਛੇ?
ਸਿਰ ਚੜਾ ਲਾ, ਜਿੱਦਣ ਤੇਰੇ ਸਿਰ 'ਚ ਗਲੀਆਂ ਕਰਤੀਆਂ ਨਾ ਤੈਨੂੰ ਉਦਣ ਪਤਾ ਲੱਗੂਗਾ।
ਇਹ ਚ ਸਿਰ ਚੜਾਉਣ ਵਾਲੀ ਕੀ ਗੱਲ ਆ ਯਾਰ? ਜਿਹੜੀ ਗੱਲ ਆ ਤੂੰ ਉਹ ਕਰ, ਤੂੰ ਰੋਟੀ ਲਾ।
ਕੰਮ ਦਿੰਨੀ ਆ, ਮੱਥਾ ਬਣਾ ਦਿੰਨੀ ਆ।
ਹੱਦ ਹੋਈ ਪਈ ਆ ਯਾਰ, ਕੰਮ ਦੇ ਨਾਂ ਤੋਂ ਨਾ ਮਰਨ ਵਾਲੀਆਂ ਹੋ ਜਾਂਦੇ ਨੇ। ਉਹਨੂੰ ਕਹਿ ਦੇ ਉਹ ਮਰਨ ਵਾਲੀ ਹੋਊਗੀ, ਇਹ ਮਰਨ ਵਾਲੀ ਹੋਊਗੀ, ਦਾ ਲੰਗਰ ਕੌਣ ਲਾਊਗਾ? ਹੋਰ ਜੇ ਰੋਟੀ ਨਹੀਂ ਲਾਉਣੀ, ਹੋਰ ਤੁਹਾਡਾ ਮੂੰਹ ਦੇਖਣਾ ਇੱਥੇ? ਮੜੀ ਮੜੀ ਗੱਲ ਤੇ ਚਿੜਚਿੜ ਲੱਗਣਾ ਹੀ ਕਰਨਾ। ਪਕਾ ਛੇਤੀ ਕਰਾਂ।
ਅਮਨ ਓਏ, ਓਏ ਅਮਨ।
ਹਾਂਜੀ, ਆ ਗਏ ਤੁਸੀਂ?
ਆਏ ਪਈਆਂ, ਕੀ ਗੱਲ?
ਮੈਨੂੰ ਕੀ ਹੋਣਾਗਾ, ਕੁਛ ਨਹੀਂ ਹੋਇਆ ਮੈਨੂੰ ਤਾਂ।
ਦੁਖਦਾ ਕੁਛ? ਕੀ ਗੱਲ ਹੋ ਗਈ, ਖਿਜੀ ਪਈਆਂ ਨਾ?
ਉਹ ਤੇਰੀ ਭਰਜਾਈ ਚੜੀ ਚੜਾਈ ਰਹਿੰਦੀ ਹੈ ਚੱਤੋ ਪੈਰ ਮੇਰੇ ਤੇ।
ਕੀ ਕਹਿੰਦੀ ਆ ਮੇਰੀ ਭਰਜਾਈ?
ਨਾਲੇ ਮੈਂ ਸਾਰਾ ਕੰਮ ਕਰਦੀ ਆ ਜੀ ਘਰ ਦਾ, ਫੇਰ ਵੀ ਮੈਨੂੰ ਕਹਿੰਦੀ ਤੂੰ ਤਾਂ ਡੱਕਾ ਨਹੀਂ ਤੋੜਦੀਗੀ।
ਕੰਮ ਕਰਾ ਦਿਆ ਕਰ, ਕੰਮ ਕਰਾਉਣ ਨਾਲ ਕੁਛ ਨਹੀਂ ਹੁੰਦਾ।
ਤੁਸੀਂ ਵੀ ਆ ਕੇ ਮੇਰੇ ਤੇ ਚੜ ਜਾਓ, ਮੈਨੂੰ ਪਹਿਲਾਂ ਹੀ ਪਤਾ ਸੀਗਾ।
ਫਿਰ ਕੰਮ ਕਰਾਉਣ ਨਾਲ ਕੀ ਹੁੰਦਾ?
ਫਿਰ ਕੰਮ ਮੈਂ ਸਾਰੇ ਕਰਦੀ ਆ, ਮੈਂ ਪੋਚੇ ਲਾਤੇ, ਝਾੜੂ ਮੈਂ ਲਾਇਆ, ਮੈਂ ਸਦਾ ਗੋਹਾ ਮੈਂ ਸਿੱਟ ਕੇ ਆਈ, ਤੇ ਹਜੇ ਮੈਨੂੰ ਕਹਿੰਦੀ ਰੋਟੀਆਂ ਪਕਾ। ਕੱਲੀ ਉਹ ਤਾਂ ਰੋਟੀ ਵੀ ਨਹੀਂ ਬਣਦੀਗੀ।
ਫਿਰ ਆਪਣਾ ਜੀਰੀ ਦਾ ਸੀਜ਼ਨ ਚੱਲ ਰਿਹਾ, ਰੋਟੀ ਤਾਂ ਬਣਾਉਣੀ ਜ਼ਰੂਰੀ ਆ ਨਾ।
ਫਿਰ ਰੋਟੀ ਉਹ ਬਣਾ ਲੇ, ਉਤਲਾ ਕੰਮ ਮੈਂ ਸਾਰਾ ਕਰ ਲੈਨੀ ਆ, ਕੱਲੀ ਰੋਟੀ ਤਾਂ ਬਣਾ ਹੀ ਸਕਦੀ ਹੈਗੀ।
ਫਿਰ ਮਾੜਾ ਮੋਟਾ ਹੱਥ ਨਾਲ ਲਵਾ ਦਿਆ ਕਰ, ਤੇਰੇ ਕਿਹੜਾ ਹੱਥ ਘਸਦੇ ਆ?
ਮੈਂ ਹੁਣ ਤਾਂ ਸਾਰੀ ਰਾਮ ਕਹਾਣੀ ਸੁਣਾਤੀ ਸੋਨੂੰ ਵੀ ਸਾਰਾ ਕੰਮ ਮੈਂ ਕਰਦੀ ਆ, ਕੱਲੀ ਰੋਟੀ ਵੀ ਨਹੀਂ ਉਹ ਤੋਂ ਬਣਦੀਗੀ।
ਫਿਰ ਕੀ ਹੋ ਗਿਆ, ਨਾਲ ਲੱਗ ਕੇ ਕੰਮ ਕਰਾ ਦਿਆ ਕਰ। ਜੀਰੀ ਦਾ ਸੀਜ਼ਨ ਚੱਲ ਰਿਹਾ, ਜੇ ਰੋਟੀਆਂ ਬਣਾਉਣਾ ਕਿੱਡਾ ਵੱਡਾ ਕੰਮ ਆ? ਦੋ ਦਿਨ ਪੋਚੇ ਨਹੀਂ ਲੱਗਣਗੇ, ਕੀ ਹੋ ਜਾਊਗਾ ਫਿਰ?
ਆਹੋ, ਮੈਂ ਤਾਂ ਦਿਸਦੀ ਨਹੀਂ ਸੋਨੂੰ ਕੰਮ ਕਰਦੀ, ਤੇ ਪੋਚਿਆਂ ਨੂੰ ਤਾਂ ਉਹੀ ਜਾਣਦੇ ਹੋ, ਪੋਚੇ ਵੀ ਪਤਾ ਕਿੰਨੇ ਔਖੇ ਆ ਲਾਉਣੇ।
ਚੱਲ ਫੇਰ ਕੀ ਆ, ਚਾਰ ਦਿਨ ਪੋਚੇ ਨਾ ਲਾਈ, ਉਹ ਕਿਹੜਾ ਵਿਹਲੀ ਆ? ਜੀਰੀ ਦਾ ਸੀਜ਼ਨ ਚੱਲ ਰਿਹਾ, ਉਹਦੇ ਨਾਲ ਹੱਥ ਵਟਾ ਦਿਆ ਕਰ।
ਜੇ ਮੈਂ ਕੰਮ ਕਰਕੇ ਪਈ ਸੀ, ਕੱਲੀ ਰੋਟੀ ਬਣਾਈ ਆ ਉਹਨੇ, ਹੋਰ ਕੀ ਕਰਿਆਗਾ ਉਹਨੇ?
ਮੈਨੂੰ ਨਹੀਂ ਪਤਾ, ਨਹੀਂ ਬਸ ਅੱਡ ਹੋਵਾਂਗੇ ਆਪਾਂ, ਮੈਥੋਂ ਨਹੀਂ ਸਿਆਪਾ ਹੁੰਦਾ ਇਹਨਾਂ ਦਾ।
ਤੁਹਾਡਾ ਨਹੀਂ ਇਹ ਕੰਜਰ ਕਲੇਸ਼ ਮੁੱਕਦਾ। ਮੋਟਰਸਾਈਕਲ ਤੇ ਟਿਫਨ ਟੰਗਿਆ ਪਿਆ, ਲਾਲੀ।
ਤੇ ਤੇਰੇ ਕਿਹੜਾ ਹੱਥ ਝੜੇ ਹੋਏ ਸੀ, ਤੂੰ ਲਾ ਲਿਆਉਂਦਾ?
ਲਾਲਾ ਲਾਲਾ ਚੁੱਪ ਕਰਕੇ।
ਬੇਸਵਾਦੇ ਮੂੰਹ ਵਾਲਾ, ਇਹ ਵੀ ਆ ਕੇ ਮੈਨੂੰ ਬੋਲਣ ਲੱਗ ਗਿਆ। ਸਾਰਿਆਂ ਨੂੰ ਮੈਂ ਹੀ ਬੁਰੀ ਲੱਗਦੀ ਆ, ਮੈਨੂੰ ਲੱਗਦਾ ਮੈਨੂੰ ਇਹ ਘਰ ਛੱਡ ਕੇ ਜਾਣਾ ਪਊਗਾ। ਊਂ ਤਾਂ ਇਹ ਜਿਉਣ ਨਹੀਂ ਦਿੰਦੇ ਹੈਗੇ ਕਿ ਲਹੂ ਪੀਤਾਗਾ ਸਾਰਿਆਂ ਨੇ ਰਲ ਕੇ ਮੇਰਾ।
ਭਾਬੀ, ਪਾਣੀ ਲਿਆ ਦਿਓ, ਅੱਜ ਬਹੁਤ ਥੱਕ ਗਈ ਮੈਂ।
ਆ ਗਈ?
ਹਾਂ।
ਉਰੇ ਆ, ਪਹਿਲਾਂ ਮੇਰੀ ਗੱਲ ਸੁਣ।
ਹਾਂਜੀ।
ਮੈਂ ਤਾਂ ਤੈਨੂੰ ਐ ਕਹਿੰਦੀ ਆ ਸਿੰਮੀ, ਆਪਦੇ ਨਾ ਕਾਲਜ ਚੋਂ ਗੱਲ ਗੁੱਲ ਜੀ ਕਰਕੇ ਆਪਦਾ ਦੋ ਚਾਰ ਵਾਰੀ ਛੁੱਟੀਆਂ ਲੈ ਲਾ।
ਕਿਉਂ ਭਾਬੀ, ਕੀ ਹੋਇਆ?
ਕੀ ਹੁਣ ਹੁਣ ਸੀਜ਼ਨ ਦਾ ਟਾਈਮ ਚੱਲ ਰਿਹਾ, ਐਨੇ ਐਨੇ ਬੰਦਿਆਂ ਦੀ ਰੋਟੀ ਜਾਂਦੀ ਹੈ ਖੇਤ। ਉਹਦਾ ਮਹਾਰਾਣੀ ਦਾ ਤੈਨੂੰ ਪਤਾ ਹੀ ਹੈ ਕਿਹੋ ਜੀ ਆ, ਉਹ ਤਾਂ ਕੰਮ ਦਾ ਡੱਕਾ ਨਹੀਂ ਤੋੜਦੀ। ਬਈ ਮੈਂ ਤਾਂ ਕੱਲੀ ਫਸੀ ਪਈਆਂ।
ਭਾਬੀ, ਛੋਟੀ ਭਾਬੀ ਕਿਉਂ ਨਹੀਂ ਕੰਮ ਕਰਦੇ?
ਤੈਨੂੰ ਕਿਹੜਾ ਹੁਣ ਪਤਾ ਨਹੀਂ ਹੈਗਾ, ਦੱਸ, ਸ਼ੁਰੂ ਤੋਂ ਉਹਦਾ ਸੁਭਾਅ ਕਿਹੋ ਜਿਹਾ, ਪੁੱਠਾ ਬੋਲਦੀ ਆ ਉਹ ਤਾਂ ਜੇ ਉਹਨੂੰ ਕੁਛ ਕਹੇ ਕੋਈ।
ਚੱਲ ਕੋਈ ਨਾ ਭਾਬੀ, ਪਹਿਲਾਂ ਮੈਨੂੰ ਪਾਣੀ ਲਿਆ ਦਿਓ, ਮੈਂ ਬਹੁਤ ਥੱਕੀ ਪਈ ਆਂਗੀ।
ਪਾਣੀ ਤਾਂ ਦੇ ਦਿੰਨੀ ਆ, ਪਰ ਹੁਣ ਜਿਹੜੀ ਗੱਲ ਮੈਂ ਕਹੀ ਉਹ ਤੇ ਗੌਰ ਕਰ ਲਈ ਆਪਦਾ।
ਕੋਈ ਨਾ ਭਾਬੀ।
ਮੂੰਹ ਜਿਹਾ ਚੜਾ ਕੇ ਇਹ ਲੰਘ ਗਈ। ਦੱਸ, ਇਹਨੂੰ ਵੀ ਐ ਆ ਵੀ ਐਸ਼ ਪ੍ਰਸਤੀਆਂ ਹੀ ਕਰਾਂ, ਸਾਰਾ ਦਿਨ ਬਾਹਰ ਫਿਰਾਂ, ਕਿਹੜਾ ਪੜਦੀ ਹੋਣੀ ਇਹ ਦੱਸ।
ਕੀ ਹੈ ਯਾਰ, ਬਾਰਾਂ ਵੱਜ ਗਏ ਦੱਸ, ਹੁਣ ਤੱਕ ਰੋਟੀ ਨਹੀਂ ਆਈ ਹੈਗੀ। ਮਸ਼ੀਨ ਦੂਜੇ ਖੱਤੇ 'ਚ ਵੀ ਚਲੀ ਗਈ। ਕੀ ਬੰਦਾ ਕਰੇ, ਭੁੱਖ ਅੰਤਾਂ ਦੀ ਲੱਗੀ ਪਈ ਆ ਉਧਰੋਂ।
ਕਾਕੇ ਓਏ, ਆ ਜਾ, ਰੋਟੀ ਖਾ ਲਾ।
ਆ ਗਏ ਬਾਈ? ਆ ਗਏ, ਆ ਜਾਓ ਬਾਈ। ਚਲਾ ਕੇ ਇੱਥੇ ਆ ਗਏ। ਹੋਰ ਬਾਈ ਆ ਗਏ? ਬਹੁਤ ਲੇਟ ਹੋ ਗਏ ਬਾਈ।
ਹਾਂ ਉਹ ਬਸ ਪੁੱਛਣਾ ਭਰਾਵਾ, ਅੱਜ ਰੋਟੀ ਲੇਟ ਹੋ ਗਈ ਯਾਰ ਥੋੜੀ ਜਿਹੀ।
ਮਸ਼ੀਨ ਵੀ ਪਰਲੇ ਖੱਤੇ ਚਲੀ ਗਈ ਯਾਰ, ਦੇਖ ਲਓ ਤੁਸੀਂ, ਬਹੁਤ ਟਾਈਮ ਲਾਤਾ ਰੋਟੀ ਨੂੰ ਬਾਈ।
ਓਏ ਹੋਰ ਯਾਰ, ਇਧਰੋਂ ਵੱਢ ਕੇ ਸਾਰੀ, ਇਧਰੋਂ ਵੱਢ ਕੇ ਸਾਰੀ।
ਬਾਰਾਂ ਵੱਜ ਗਏ ਯਾਰ। ਹੈ? ਹੋਰ ਅੱਧਾ ਘੰਟਾ ਹੋ ਗਿਆ ਇਧਰੋਂ ਗਏ ਹੁੰਦਾ।
ਲੈ ਬੜੇ ਖਿੱਚਿਆ ਕੰਮ ਫਿਰ ਅੱਜ ਤਾਂ ਹੈ।
ਹੋਰ ਚਾਰ ਟਰਾਲੀਆਂ ਭਰ ਗਈਆਂ ਬਾਈ ਯਾਰ।
ਟਰਾਲੀਆਂ ਭੇਜ ਤੇ ਸ਼ਹਿਰ ਨੂੰ।
ਹਾਂ, ਚਲੀਆਂ ਗਈਆਂ ਮਸ਼ੀਨ।
ਚੱਲ ਤੂੰ ਇਹਨੇ ਰੋਟੀ ਖਾ, ਮੈਂ ਉਧਰ ਗੇੜਾ ਮਾਰਿਆ।
ਠੀਕ ਆ ਵੀਰੇ।
ਚੰਗਾ ਫਿਰ ਰੋਟੀ ਖਾ ਕੇ ਐਂ ਕਰੀ, ਉਧਰ ਆ ਜੀ ਤੂੰ ਵੀ।
ਕੋਈ ਨਾ ਜੀ। ਠੀਕ ਆ ਬਾਈ, ਤੁਸੀਂ ਉਧਰ ਮਸ਼ੀਨ ਤੇ ਗੇੜਾ ਮਾਰਿਓ ਜਾ ਕੇ।
ਹਾਂ ਹਾਂ।
ਆਹ ਕੀ ਚੌਲ ਭੇਜ ਤੇ ਦਾਲ ਭੇਜਤੀ। ਸਾਡੀ ਤਾਂ ਭਈਆਂ ਤੋਂ ਵੀ ਕਦਰ ਘਟਾ ਰੱਖੀ ਹੈਗੀ। ਕੀ ਬੰਦਾ ਇਹਨਾਂ ਨੂੰ ਖਾਵੇ ਕੀ ਛੱਡੇ ਦੱਸ, ਸਵੇਰ ਦੇ ਫਿਰਦੇ ਆਂਗੇ, ਐ ਨਹੀਂ ਹੈਗਾ ਵੀ ਚਾਰ ਰੋਟੀਆਂ ਭੇਜ ਦੇ ਇਹਨਾਂ ਬੁੜੀਆਂ ਨੂੰ। ਪਤਾ ਨਹੀਂ ਬੁੜੀਆਂ ਤੋਂ ਕੀ ਕਰਾਉਂਦੇ ਸਾਰਾ ਦਿਨ। ਸਾਰਾ ਦਿਨ ਮੈਨੂੰ ਲੱਗਦਾ ਮੋਬਾਈਲ ਚਲਾਈ ਜਾਂਦੀਆਂ ਹੋਣਗੀਆਂ ਜਾਂ ਫਿਰ ਘਰੇ ਲੜੀ ਜਾਂਦੀਆਂ ਹੋਣਗੀਆਂ ਆਪਸ ਵਿੱਚ। ਇੱਕ ਰੋਟੀ ਨੀ ਪਕਾ ਕੇ ਭੇਜ ਸਕਦੇ ਅੱਜ ਕੱਲ੍ਹ ਦੀਆਂ ਬੁੜੀਆਂ। ਕੀ ਬੰਦਾ ਚੌਲ ਖਾਵੇ? ਮੈਂ ਨੀ ਯਾਰ ਖਾਂਦਾ ਚੌਲ ਚੂਲ ਜੇ, ਮੈਂ ਤਾਂ ਆਪਦੇ ਘਰੇ ਹੀ ਫੋਨ ਕਰ ਦਿੰਦਾ ਤੇ ਰੋਟੀ ਪਕਾ ਕੇ ਭੇਜ ਦੇ ਆਪਣਾ।
ਕਿਉਂ, ਕਿੱਧਰ ਚੱਲਿਆ?
ਯਾਰ ਕੀ ਦੱਸਾਂ, ਸਾਰਾ ਦਿਨ ਕਲੇਸ਼ ਨਹੀਂ ਮੁੱਕਦਾ ਇਹਨਾਂ ਦਾ।
ਕਿਉਂ, ਹੁਣ ਕੀ ਹੋ ਗਿਆ?
ਬਸ ਤੈਨੂੰ ਪਤਾ ਹੀ ਆ।
ਉਹ ਯਾਰ ਕਹੇਗਾ ਕਹਿੰਦਾ ਨਾ, ਮੈਂ ਤੈਨੂੰ ਬਹੁਤ ਵਾਰੀ ਕਹਿੰਦਾ ਕਹਿੰਦਾ ਬਸ ਕਰ ਗਿਆ। ਮੈਂ ਜੇ ਮੈਂ ਤੈਨੂੰ ਕਹੂੰਗਾ ਨਾ, ਤੂੰ ਕਹੇਗਾ ਪਤਾ ਨਹੀਂ ਮੈਨੂੰ ਟੋਕਦਾ ਰਹਿੰਦਾ ਆ। ਯਾਰ ਸਮਝਾ ਤੇਰੇ ਵਾਲੇ ਨੂੰ ਮਾੜਾ ਮੋਟਾ।
ਬਾਈ ਕੀ ਸਮਝਾਵਾਂ, ਮੈਂ ਸਾਰਾ ਦਿਨ ਮੱਥਾ ਮਾਰ ਮਾਰ ਥੱਕ ਗਿਆ ਉਹਦੇ ਨਾਲ।
ਅੱਜ ਦੀ ਗੱਲ ਪਤਾ ਕੀ ਹੈ?
ਕੀ ਹੋਇਆ?
ਮੈਂ ਸਵੇਰੇ ਰੋਟੀ ਲੈ ਕੇ ਆਣੀ ਸੀ, ਤੇਰੀ ਭਰਜਾਈ ਚੁੱਲ੍ਹੇ ਤੇ ਰੋਟੀ ਲਾਉਣ ਲੱਗੀ ਸੀ। ਉਹਨੇ ਕਿਤੇ ਕਹਿ ਤਾ ਹੋਣਾ ਵੀ ਭਾਈ ਆ ਕੇ ਮੇਰੇ ਨਾਲ ਰੋਟੀ ਰੂਟੀ ਬਣਵਾ ਦੇ। ਕਹਿੰਦੀ ਮੈਂ ਤਾਂ ਪੋਚੇ ਲਾਉਣੀ ਆ। ਵੀ ਯਾਰ ਪੋਚੇ ਬਿਨਾਂ ਸਰਦਾ ਗਾ, ਪੋਚਿਆਂ ਦੀ ਕੀ ਲੋੜ ਆ? ਪੋਚੇ ਚਾਰ ਦਿਨ ਲੇਟ ਵਗ ਜਾਣਗੇ। ਖੇਤ ਤਾਂ ਮਸ਼ੀਨ ਲਾ ਰੱਖੀ ਆ, ਸਾਰੇ ਰੋਟੀ ਬਣੀ ਬੈਠੇ ਨੇ, ਇਹਨੂੰ ਪੋਚਿਆਂ ਦੀ ਹੋਈ ਪਈ ਆ।
ਬਾਈ ਮੈਂ ਵੀ ਸਮਝਾਇਆ ਤੀ ਵੀ ਸਾਰਾ ਦਿਨ ਉਹ ਕੰਮ ਕਰਦੀ ਆ ਭਰਜਾਈ, ਵੀ ਉਹਦੇ ਨਾਲ ਹੱਥ ਵਟਾ ਦਿਆ ਕਰ। ਉਹ ਕਹਿੰਦੀ ਮੈਂ ਪੋਚੇ ਲਾਉਣੀ ਆ, ਉਹ ਕਹਿੰਦੀ ਮੈਂ ਰੋਟੀ ਦੀ ਵਾਰੀ ਆ, ਕੀ ਕਰਾਂ?
ਉਹ ਛੋਟੇ ਭਾਈ ਪੋਚਾ ਬਿਨਾਂ ਸਰ ਜਾਂਦਾ। ਜਦੋਂ ਮੈਂ ਕਿਹਾ, ਉਲਟਾ ਮੈਨੂੰ ਵੀ ਪੁੱਠਾ ਬੋਲੀ ਉਹ ਤਾਂ। ਮੇਰਾ ਇੱਕ ਜੀ ਤਾਂ ਕਰਦਾ ਤੇ ਮਾਰਾਂ ਗੁੱਤਨੀ ਚ ਘੁਮਾ ਕੇ। ਫਿਰ ਮੈਂ ਸੋਚਿਆ ਮੈਂ ਚੱਲ ਛੋਟੀ ਆ, ਕਾਹਦੇ ਵਾਸਤੇ ਯਾਰ, ਚੁੱਪੇ ਕਰ ਗਿਆ ਮੈਂ ਤਾਂ।
ਬਾਈ ਮਾਰਦਾ ਉਹਦੇ ਨਾਲ ਮੈਂ ਮੱਥਾ ਦੁਬਾਰੇ, ਸਮਝਾਉਣਾ ਉਹਨੂੰ, ਦੇਖਦਾ ਕੀ ਕਹਿੰਦੀ ਆ ਫਿਰ।
ਉਹ ਛੋਟੇ ਤੈਨੂੰ ਸਮਝਾਉਣੀ ਪਊ, ਮੈਂ ਤਾਂ ਚੰਗਾ ਵੀ ਨਹੀਂ ਲੱਗਦਾ। ਜੇ ਕਿਤੇ ਮੈਨੂੰ ਸਮਝਾਉਣਾ ਪੈ ਗਿਆ ਨਾ, ਬਸ ਫਿਰ ਐ ਤੈਨੂੰ ਪਤਾ ਹੀ ਮੇਰਾ ਬੀਪੀ ਵੱਧ ਜਾਂਦਾ, ਮੈਥੋਂ ਕਿਤੇ ਐਵੇਂ ਵੱਧ ਘੱਟ ਨਾ ਬੋਲਿਆ ਜਾਵੇ। ਮੈਂ ਨਹੀਂ ਚਾਹੁੰਦਾ ਵੀ ਘਰੇ ਕਲੇਸ਼ ਵਧੇ। ਉਹਨੂੰ ਪਿਆਰ ਨਾਲ ਸਮਝਾ ਕਿ ਜਿਹੜਾ ਕੰਮ ਜ਼ਰੂਰੀ ਹੁੰਦਾ ਨਾ, ਉਹ ਕੰਮ ਕਰੀਦਾ ਹੁੰਦਾ, ਜਿਹੜਾ ਕੰਮ ਉਹਨਾਂ ਸਰਦਾ ਉਹਦੇ ਬਿਨਾਂ ਸਾਰ ਲਓ। ਆ ਚਾਰ ਦਿਨ ਤਾਂ ਸੀਜ਼ਨ ਆ ਯਾਰ ਜੀਰੀ ਦਾ, ਖੇਤ ਕੰਪੈਨ ਚੱਲ ਰਹੀ ਆ, ਉਹਨੂੰ ਪੋਚਿਆਂ ਦੀ ਪਈ ਆ। ਹੈ ਕਿੱਡੀ ਗੱਲ ਆ, ਨਹੀਂ ਪੋਚੇ ਲੱਗਣਗੇ ਯਾਰ, ਫਸਲ ਨਿਕਲ ਜੂਗੀ, ਫਸਲ ਆਊਗੀ, ਘਰੇ ਚਾਰ ਪੈਸੇ ਆਉਣਗੇ। ਸਮਝ ਗਏ ਨਾ ਮੇਰੀ ਗੱਲ? ਪਿਆਰ ਨਾਲ ਸਮਝਾ ਉਹਨੂੰ ਮਾੜਾ ਜਿਹਾ, ਕਹੇ ਜਿੱਦ ਨਹੀਂ ਕਰੀਦੀ ਹੁੰਦੀ। ਕਿੱਧਰ ਚੱਲੇ?
ਬਾਈ ਮੈਂ ਪਿੰਡ 'ਚ ਜਾ ਕੇ ਆਉਣਾ, ਕੰਮ ਆ ਮਾੜਾ ਜਿਹਾ।
ਜਾਂ ਐਂ ਕਰ, ਜਾਇਆ ਪਿੰਡ 'ਚ ਆ ਕੇ ਉਹਨੂੰ ਸਮਝਾਈ ਮਾੜਾ ਜਿਹਾ।
ਠੀਕ ਆ ਬਾਈ, ਆ ਕੇ ਮੱਥਾ ਮਾਰਦਾ ਉਹਦੇ ਨਾਲ, ਦੇਖਦਾ ਕੀ ਕਹਿੰਦੀ ਆ ਫਿਰ।
ਠੀਕ ਹੈ, ਜਾਇਆ।
ਠੀਕ ਆ ਬਾਈ।
ਛੇਤੀ ਮੁੜ ਆਈ ਮਾੜਾ ਜਿਹਾ, ਕਿਤੇ ਉੱਥੇ ਹੀ ਬੈਠਾ ਰਹੇ।
ਠੀਕ ਆ ਬਾਈ।
ਅੰਮੀ, ਆ ਪਾਣੀ ਲਿਆ ਯਾਰ।
ਆਉਣੀ ਆ, ਆ ਲਓ ਫੜੋ। ਹਾਏ ਰੱਬਾ, ਬਸ ਹੋਈ ਪਈ ਆ ਦੱਸ, ਸਾਰਾ ਦਿਨ ਆਹੀ ਧੰਦੇ ਨੀ ਸਿਆਪੇ ਠੀਕ ਠੀਕ ਆਉਂਦੇ ਦੱਸ।
ਚੱਲ ਆ ਚਾਰ ਦਿਨ ਦੀ ਗੱਲ ਆ, ਫਿਰ ਵਿਹਲੀ ਹੋ ਕਰ ਲਿਓ ਆਰਾਮ।
ਕੀ ਆਰਾਮ ਕਰਨਾ ਦੱਸ, ਉਰੇ ਤਾਂ ਇਹ ਸਾਰੀ ਜ਼ਿੰਦਗੀ ਹੀ ਲੰਘ ਜੂਗੀ।
ਉਹ ਕੰਮ ਤਾਂ ਫਿਰ ਹੁਣ ਕਰਨੇ ਹੀ ਪੈਣਗੇ, ਜੇ ਕੰਮ ਆਪਾਂ ਨਹੀਂ ਕਰਾਂਗੇ ਹੋਰ ਕੌਣ ਕਰੂਗਾ?
ਕਰਨੇ ਤਾਂ ਪੈਣਗੇ, ਹੁਣ ਸੁੱਖ ਕੇ ਥੋੜੇ ਦਿੱਤੇ ਨੇ, ਸਾਰੇ ਮੇਰੇ ਸਿਰ ਤੇ ਹੀ ਸੁੱਟ- ਸੁੱਟਣੇ ਨੇ।
ਆ ਲੰਘਾ ਲਾ ਚਾਰ ਦਿਨ, ਫਸਲ ਦਾ ਨਿਬੇੜ ਦੇ, ਫਿਰ ਕਰ ਲਾਂਗੇ ਬਹਿ ਕੇ ਗੱਲ ਵੀ ਦੱਸੋ ਭਾਈ ਕੰਮ ਕਰਨਾ ਤੁਸੀਂ ਅੱਡ ਹੋਣਾ ਗਾ।
ਚੱਲ ਛੱਡੋ ਪਰੇ, ਇਹ ਤਾਂ ਘਰ ਦੇ ਸਿਆਪੇ ਚੱਲੀ ਜਾਂਦੇ ਨੇ। ਤੁਸੀਂ ਮੈਨੂੰ ਐਂ ਦੱਸੋ ਕਿੰਨੀ ਕੁ ਰਹਿ ਗਈ ਜੀਰੀ ਜੂਰੀ?
ਆ ਨਹੀਂ ਵਾਲਾ ਤਾਂ ਵੱਢਿਆ ਗਿਆ ਸਾਰਾ, ਪਰਲਾ ਖੱਤਾ ਲੱਗਿਆ, ਮਸ਼ੀਨ ਉਧਰ ਗਈ ਆ ਹੁਣ ਬਸ।
ਹਾਂ। ਅੱਛਾ,
ਹਾਂ, ਆਥਣ ਤੱਕ ਵੱਢੀ ਜਾਊਗੀ, ਵੱਢੀ ਜਾਊ, ਨਿਬੜ ਜੂ ਸਾਰਾ ਕੰਮ।
ਵੱਢੀ ਜਾਊ ਆਥਣ ਤੱਕ। ਚੱਲ ਅਹ ਮੰਡੀ 'ਚ ਗੇੜਾ ਗੂੜਾ ਮਾਰ ਆਉਂਦੇ।
ਮੰਡੀ 'ਚ ਮੈਂ ਜਾਂਦਾ ਸੀਗਾ, ਫਿਰ ਮੈਂ ਸੋਚਿਆ ਮੈਂ ਛੋਟੇ ਨੂੰ ਭੇਜਦਾ, ਚੱਲ ਮੈਂ ਇੱਧਰ ਕਰਵਾ ਆਉਣਾ ਖੇਤ।
ਹਾਂ, ਹਾਂ, ਇਹ ਵੀ ਗੱਲ ਸਹੀ ਹੈ ਹਨਾ।
ਉਹ ਕਹਿੰਦਾ ਮੈਂ ਪਿੰਡ ਜਾ ਕੇ ਆਉਣਾ, ਮੈਂ ਟੋਕਿਆ ਨਹੀਂ, ਮੈਂ ਕਹੂ ਮੈਨੂੰ ਫੇਰ ਟੋਕਦਾ ਜਾਂਦੇ ਨੂੰ।
ਆਹੋ ਚੱਲ, ਸੌ ਕੰਮ ਹੁੰਦੇ ਨੇ।
ਉਹ ਮੈਡਮ ਕਿੱਥੇ ਆ?
ਅੰਦਰ ਪਈ ਆ, ਉਹਨੇ ਕਿੱਥੇ ਹੋਣਾ।
ਕਿਉਂ, ਠੀਕ ਵੀ ਹੈ?
ਠੀਕ ਨੂੰ ਹੁਣ ਉਹਨੇ ਕੀ ਕਰਨਾ, ਤੁਹਾਨੂੰ ਪਤਾ ਤਾਂ ਹੈਗਾ ਸਭ ਡਰਾਮੇ ਕਰਦੀ ਆ ਉਹ।
ਚੱਲ ਕੋਈ ਨਹੀਂ, ਥੋੜੇ ਦਿਨ ਦੀ ਗੱਲ ਆ, ਪਿਆਰ ਨਾਲ ਕੰਮ ਲੈ ਲੈ ਜਿੰਨਾ ਕਰਦੀ ਆ, ਅੱਡ ਕਰ ਦਾਂਗੇ ਪਰਾਂ, ਆਦਾ ਮੌਜ ਕਰਨਾ।
ਅੱਡ ਕੀ, ਆਹ ਆਇਆ ਸੀਗਾ ਛੋਟਾ, ਮੈਂ ਤਾਂ ਭਾਈ ਨਿਕਲੀ ਨਹੀਂ ਬਾਹਰ, ਮੈਂ ਕਿਹਾ ਆਪਸ ਦੀ ਗੱਲ ਆ, ਮੈਨੂੰ ਕੀ ਲੋੜ ਆ, ਪਰ ਮੈਨੂੰ ਬਾਜਾਂ ਜਿਹੀਆਂ ਸੁਣਦੀਆਂ ਸੀ, ਮੈਨੂੰ ਲੱਗਦਾ ਕਾਫੀ ਬਹਿਸ ਕਰਦੀ ਸੀ ਉਹਦੇ ਨਾਲ ਵੀ।
ਹੂੰ। ਉਹ ਕਹਿੰਦਾ ਸੀ, ਕਹਿੰਦਾ ਬਾਈ ਮੈਂ ਸਮਝਾ ਕੇ ਹਟਿਆ, ਕਹਿੰਦਾ ਮੱਥਾ ਮਾਰ ਕੇ ਹਟਿਆ ਮੈਂ, ਸਮਝਦੀ ਨਹੀਂ। ਕਹਿੰਦਾ ਮੈਂ ਦੱਸਿਆ ਦੀ ਮਾਂ ਭਾਈ ਅੱਜ ਮੈਨੂੰ ਹੀ ਪੁੱਠਾ ਬੋਲੀ ਉਹ, ਮੈਨੂੰ ਸਮਝਾ ਦੇ ਕਿਤੇ ਮੇਰਾ ਬੀਪੀ ਵਧਿਆ ਨਹੀਂ ਪਤਾ ਮੈਂ ਕੀ ਕਰਦਾ।
ਹੂੰ। ਤਾਂ ਹੀ ਤਾਂ ਮੈਂ ਨਹੀਂ ਬੋਲੀ, ਮੈਂ ਕਿਹਾ ਮੈਨੂੰ ਕੀ ਆਪਸ ਦੀ ਗੱਲ ਐ, ਲੜੀ ਜਾਣ ਦੇ ਦੱਸ। ਨਾਲੇ ਬਈ ਮੈਂ ਤਾਂ ਅਮਨ ਨੂੰ ਕਿਹਾ ਹੁਣ ਨਾ, ਅਮਨ ਨੂੰ ਕਹਿਤਾ, ਦਿਮਾਗ ਇੱਕ ਤਾਂ ਇਹਨੇ ਮੇਰਾ ਪਾਗਲ ਕਰ ਰੱਖਿਆ ਅਮਨ ਨੇ ਆਪਣੀ ਸਿੰਮੀ ਨੂੰ।
ਹੂੰ।
ਮੈਂ ਕਿਹਾ ਉਹ ਆ ਕਾਲਜ ਚ ਛੁੱਟੀਆਂ ਲੈ ਲਾ ਬਈ ਦੋ ਚਾਰ ਆਪਦੀਆਂ, ਉਰੀ ਫਿਰਦੀ ਸੀਗੀ, ਮੈਨੂੰ ਲੱਗਦਾ ਪਤਾ ਨਹੀਂ ਕਿੱਧਰ ਐ।
ਪੁੱਛ ਲਾ ਜੇ ਸਰਦਾ ਤਾਂ। ਸਿੰਮੀ,
ਸਿੰਮੀ,
ਇਹ ਕੁੜੀਏ,
ਇਹ ਵੀ ਅੱਡ ਅੰਦਰੇ ਬੜੀ ਰਹਿੰਦੇ ਆ, ਗੌਰ ਗੂਰ ਕਰ ਲਓ, ਅੱਜ ਕੱਲ ਟਾਈਮ ਨਹੀਂ ਹੈਗੇ।
ਉਰੇ ਆ,
ਹਾਂਜੀ ਵੀਰੇ।
ਬਹਿ ਜਾ ਇੱਥੇ। ਉਹ ਤੇਰੀ ਭਾਬੀ ਕਹਿੰਦੀ ਕਹਿੰਦੀ ਭਾਈ ਇਹ ਤੇਰਾ ਸਰਦਾ ਕਾਲਜ, ਮੈਂ ਚਾਰ ਦਿਨ ਛੁੱਟੀਆਂ ਲੈ ਲਾ।
ਵੀਰੇ, ਮੈਂ ਕੀ ਕਰਾਂ, ਭਾਬੀ ਨੇ ਮੈਨੂੰ ਵੀ ਕਿਹਾ ਸੀ, ਮੇਰੇ ਵੀ ਪੇਪਰ ਚੱਲ ਰਹੇ ਨੇਗੇ।
ਪੇਪਰ ਚੱਲਦੇ ਆ?
ਮੇਰੀ ਪੜ੍ਹਾਈ ਦਾ ਔਖਾ ਗਾ, ਇਹ ਕਹਿੰਦੇ ਹੁਣ ਛੁੱਟੀਆਂ ਲੈ ਲਾ।
ਚੱਲ ਫੇਰ ਤਾਂ ਨਹੀਂ ਬਣਦਾ, ਦੇਖ ਫੇਰ ਤਾਂ ਨਾ ਛੁੱਟੀਆਂ ਲੈ, ਫਿਰ ਤੂੰ ਪੜ੍ਹ ਆਪਣਾ, ਕੋਈ ਗੱਲ ਨਹੀਂ, ਚਾਰ ਦਿਨ ਦੀ ਗੱਲ ਆ, ਪੜ੍ਹ ਲੈਣ ਤੈਨੂੰ।
ਹੱਦ ਹੋ ਰਹੀ ਆ, ਦੱਸ ਲੈ ਇੱਕ ਮਿੰਟ ਚ ਕਹਿਤਾ ਪੜ ਲੈਣ ਦੇ ਯਾਰ, ਜਿਹੜੇ ਮੈਂ ਸਾਰਾ ਦਿਨ ਉੱਥੇ ਚੁੱਲ੍ਹੇ 'ਚ ਮੱਥਾ ਮਾਰਦੀ ਆ ਉਹ।
ਉਹ ਫਿਰ ਹੁਣ ਸਾਰਾ ਸਾਲ ਪੜ੍ਹਾਈ ਉਹਨੇ ਕੀਤੀ ਆ, ਉਹ ਵੀ ਖੂਹ ਚ ਪੈ ਜੂਗੀ, ਜੇ ਪੇਪਰ ਰਹਿ ਗਈ ਫਿਰ ਕੀ ਕਰੂਗੀ?
ਬਾਈ ਕੁੜੀਏ, ਤੂੰ ਆਪ ਤੋਂ ਵੀ ਸੋਚ ਲਿਆ ਕਰ, ਐਨਾ ਵੀ ਨਾ ਕਿਸੇ ਦਾ ਉਹ ਕਰਿਆ ਕਰੋ ਵੀ ਤੁਸੀਂ ਜਮੀ ਚੰਮ ਦੇੜਨਾ ਮੇਰਾ ਹੁਣ।
ਭਾਬੀ, ਫਿਰ ਹੁਣ ਮੈਂ ਕੀ ਕਰ ਸਕਦੀ ਆ? ਮੈਂ ਆਪਣੀ ਪੜ੍ਹਾਈ ਵੀ ਤਾਂ ਦੇਖਣੀ ਆ। ਮੈਂ ਘਰ ਦੇ ਕੰਮ ਕਰਨ ਲੱਗ ਗਈ, ਫਿਰ ਮੇਰੀ ਪੜ੍ਹਾਈ ਦਾ ਕੀ ਹੋਊਗਾ?
ਮੇਰੀ ਗੱਲ ਸੁਣ ਲਾ, ਆ ਪੜਾਈਆਂ ਪੜੂਈਆਂ ਸਭ ਉਰੀ ਰਹਿ ਜਾਂਦੀਆਂ ਨੇ, ਪੜ੍ਹੀ ਹੋਈ ਤਾਂ ਮੈਂ ਵੀ ਆ, ਆ ਲੱਗ ਰਹੀ ਆ ਤੁਹਾਡੇ ਚੁੱਲ੍ਹੇ ਨਾਲ ਮੱਥਾ ਮਾਰਨ, ਦੱਸ।
ਉਹ ਕਿਸਮਤ ਦੀ ਗੱਲ ਹੁੰਦੀ ਆ, ਕੋਈ ਜ਼ਰੂਰੀ ਨਹੀਂ ਹੈਗਾ ਵੀ ਸਭ ਨੇ ਮੱਥੇ ਮਾਰਨੇ ਹੁੰਦੇ ਨੇ। ਜੇ ਤੇਰੀ ਕਿਸਮਤ 'ਚ ਨੌਕਰੀ ਹੋਈ ਤੈਨੂੰ ਮਿਲ ਜਾਂਦੀ।
ਹਾਂ ਹਾਂ, ਮੇਰੀ ਕਿਸਮਤ 'ਚ ਤਾਂ ਧੰਦ ਪਿੱਟਣਾ ਹੀ ਆ ਬਸ ਹਨਾ, ਤੁਹਾਨੂੰ ਮਿਲਣਗੀਆਂ ਨੌਕਰੀਆਂ, ਤੂੰ ਪੜ੍ਹ ਲੈ, ਦੇਖਦੀ ਆ ਕਿਹੜੀ ਜੱਜ ਲੱਗ ਜਾਏਂਗੀ ਤੂੰ, ਦੱਸ।
ਐਵੇਂ ਨਾ ਭਕਾਈ ਮਾਰਿਆ ਕਰ, ਲੱਗ ਜਾਈਂ ਜੱਜ ਨਾਲੇ ਹੋਰ। ਜਿਹੜੀ ਵੀ ਗੱਲ ਕਰ ਪੁੱਠੀ ਗੱਲ ਕਰਦੀ ਆ ਹਮੇਸ਼ਾ। ਤੂੰ ਐਂ ਕਰਿਆ ਕਰ ਕੁੜੀਏ, ਮਾੜਾ ਜਿਹਾ ਟਾਈਮ ਨਾਲ ਆ ਜਾ ਕਰ ਕਾਲਜੋਂ, ਮਾੜਾ ਮੋਟਾ ਕੰਮ ਕੰਮ ਕਰਾਇਆ ਕਰ ਤੇਰੀ ਭਾਬੀ ਨਾਲ।
ਕੋਈ ਨਾ ਵੀਰੇ, ਮੈਂ ਦੇਖ ਲੂੰਗੀ, ਆ ਜਾ ਕਰ।
ਦੇਖਣਾ ਨਹੀਂ, ਜਦੋਂ ਆ ਜਾਂਦੇ ਨਾ ਕਿਤਾਬਾਂ ਧਰ ਕੇ ਆਪਣਾ ਮਾੜਾ ਮੋਟਾ ਘਰ ਦਾ ਕੰਮ ਕਰਾਇਆ ਕਰ, ਜਦੋਂ ਵਿਹਲੀਆਂ ਤੋਂ ਪੜ੍ਹ ਲਿਆ ਕਰ, ਥੋੜ੍ਹਾ ਜਿਹਾ ਕਰਿਆ ਕਰ ਗੌਰ ਤੂੰ ਵੀ। ਉਹ ਵੀ ਇਕੱਲੀ ਕੀ ਕਰੇ, ਸਾਰਾ ਦਿਨ ਲੱਗੀ ਰਹਿੰਦੀ ਹੈ।
ਚਲੋ ਕੋਈ ਨਾ ਵੀਰੇ, ਮੈਂ ਆ ਜਾਇਆ ਕਰੂੰਗੀ।
ਜਾਂ ਕਰਾ ਲਾ ਕੰਮ ਮਾੜਾ ਮੋਟਾ।
ਐਂ ਤਾਂ ਨਹੀਂ ਲੋਟ ਆਉਂਦਾ, ਇਹਨਾਂ ਨੇ ਸਾਰਿਆਂ ਨੇ ਰਲ ਕੇ ਮੈਨੂੰ ਤਪਾ ਰੱਖਿਆ। ਮੈਂ ਤਾਂ ਆਪਦੀ ਮਾਂ ਨੂੰ ਫੋਨ ਲਾਉਣੀ ਆ, ਚਾਰ ਦਿਨ ਪਿੰਡ ਹੀ ਟੱਪ ਜਾਂਦੀ ਆ, ਜਿੰਨੇ ਦਿਨ ਖੇਤ ਦਾ ਕੰਮ ਆਗਾ ਟਾਲੀ ਜਾਂਦੀ ਆ। ਕਹਿੰਦੇ ਤਾਂ ਹੈਗੀ ਆ ਮੈਨੂੰ ਵੀ ਇਹ ਕੰਮ ਨਹੀਂ ਕਰਦੀ। ਤੇ ਕੇ ਕਿਹੜਾ ਛੇਤੀ ਫੋਨ ਚੱਕ ਲੂ, ਮੇਰੀ ਮਾਂ ਵੀ ਪਤਾ ਨਹੀਂ ਕਿਹੜੇ ਖੱਲ ਖੂੰਜੇ 'ਚ ਸੁੱਟ ਦਿੰਦੀ ਆ। ਹੈਲੋ, ਹਾਂ, ਸਤਿ ਸ੍ਰੀ ਅਕਾਲ ਮੰਮੀ।
ਹਾਂ ਵਧੀਆ, ਹੋਰ ਤਾਂ ਤੂੰ ਦੱਸ। ਮੈਂ ਮੈਂ ਤਾਂ ਬਸ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾਗਾ। ਹੋਣਾ ਕੀ ਆ, ਆ ਮੇਰੀ ਜਠਾਣੀ ਤਪਾ ਰੱਖਿਆ ਮੈਨੂੰ। ਉਹ ਤਾਂ ਤਪਾਉਂਦੀ ਆ ਤਪਾਉਂਦੀ ਆ, ਉੱਤੋਂ ਉਹ ਵੀ ਲੱਗ ਜਾਂ। ਮੰਮੀ ਮੈਂ ਬਾਅਦ ਚ ਗੱਲ ਕਰਦੀ ਆ।
ਭਾਬੀ, ਤੁਸੀਂ ਕੁਛ ਦੇ ਦਿਓ ਬਣਾ ਕੇ, ਮੈਂ ਕਾਲਜ ਲਈ ਲੇਟ ਹੋ ਰਹੀ ਹਾਂ।
ਜ਼ਹਿਰ ਦੇ ਦਿੰਦੀ ਹੈਗੀ, ਨਾਲੇ ਤੂੰ ਖਾ ਲਈ ਨਾਲੇ ਮੈਂ ਖਾ ਲੈਨੀ ਆ।
ਭਾਬੀ, ਫਿਰ ਮੈਂ ਕਾਲਜ ਲਈ ਲੇਟ ਹੋ ਰਹੀ ਹਾਂ, ਦੂਈ ਭਾਬੀ ਵਿਚਾਰੀ ਉਧਰ ਗੋਹਾ ਸਿੱਟਣ ਲੱਗ ਰਹੀ ਹੈਗੀ, ਤੁਸੀਂ ਬਣਾ ਕੇ ਦੇ ਦਿਓ ਕੁਛ।
ਆਹੋ, ਅੱਜ ਉਹ ਲੱਗ ਜਾਣ ਕੇ ਲੱਗੀ ਹੈਗੀ। ਨਾਲੇ ਤਾਂ ਕਹਿ ਦਿੰਦੀ ਹੈਗੀ ਉਤਲਾ ਕੰਮ ਤੂੰ ਕਰ ਲਿਆ ਕਰ, ਰੋਟੀ ਮੈਂ ਬਣਾ ਲੂੰਗੀ। ਅੱਜ ਜਾਣ ਕੇ ਮੇਰੇ ਕੰਮ ਚ ਅੜੀ ਹੈਗੀ, ਰੋਜ਼ ਤਾਂ ਮੈਂ ਸਿੱਟਦੀ ਆ ਗੋਹਾ ਕੂੜਾ।
ਭਾਬੀ, ਚੱਲ ਕੋਈ ਗੱਲ ਨਹੀਂ, ਸਾਰੇ ਹੁਣ ਘਰ ਦੇ ਵਿੱਚ ਸਾਰੇ ਜਾਣੇ ਇਕੱਠੇ ਹੀ ਆਂਗੇ, ਇਹਦੇ ਵਿੱਚ ਕਿੱਡੀ ਕੁ ਗੱਲ ਹੈਗੀ? ਜੇ ਤੁਸੀਂ ਕਰ ਦੋਗੇ ਫਿਰ ਕੀ ਹੋ ਜਾਊਗਾ?
ਇਕੱਠਿਆਂ ਵਾਲੀਆਂ ਗੱਲਾਂ ਕਰਦੇ ਨਹੀਂ ਕਰਦੇ ਨਹੀਂ ਹੈਗੇਗੇ। ਮੈਂ ਕਿੰਨਾ ਕੁ ਚਿਰ ਚੁੱਪ ਕਰੂੰਗੀ? ਤਪਾ ਰੱਖਿਆਗਾ। ਇਹ ਤਾਂ ਤਪਾਉਂਦੀ ਸੀ ਤੇਰੀ ਵੱਡੀ ਭਾਬੀ, ਨਾਲ ਉਹ ਤੇਰਾ ਬਾਈ ਵੀ ਰਲ ਗਿਆ, ਉਹ ਵੀ ਆ ਕੇ ਮੈਨੂੰ ਸੁਣਾਉਣ ਲੱਗ ਗਿਆ। ਮੈਥੋਂ ਨਹੀਂ ਬਣਦੇ ਗੁਲਗੁਲੇ ਤੁਹਾਡੇ। ਸਾਰਿਆਂ ਨੇ ਲਹੂ ਪੀ ਰੱਖਿਆ ਮੇਰੇ ਰਲ ਕੇ।
ਚੱਲ ਕੋਈ ਨਾ ਭਾਬੀ।
ਮੈਂ ਹੀ ਦਿਸ ਜਾਨੀ ਆ ਜੀਓ ਜੀ ਨੂੰ।
ਸਿਆਪਾ ਸਾਰਾ ਦਿਨ ਆਹੀ ਨੀ ਕੰਮ ਜੇ ਠੀਕ ਆਉਂਦੇ ਦੱਸ। ਹੁਣ ਕੂੜਾ ਕਾੜਾ ਸਿੱਟ ਕੇ ਆਈਆਂ, ਪਤਾ ਨੀ ਮਹਾਰਾਣੀ ਉੱਠ ਖੜੀ ਪਤਾ ਨੀ ਨਾ।
ਭਾਬੀ ਰੋਟੀ ਨਹੀਂ ਬਣਾਈ?
ਕਿਉਂ, ਖਾਦੇ ਨੀ ਪਰੌਂਠੇ ਉਹਦੇ ਹੱਥ ਦੇ? ਉਦੋਂ ਤਾਂ ਤੂੰ ਵੀ ਬੜਾ ਕਰਦਾ ਹੁੰਦਾ ਸੀ ਜਦ ਨਵਾਂ ਨਵਾਂ ਵਿਆਹ ਹੋਇਆ ਸੀ, ਦੇਖੀ ਭਾਬੀ ਤੇਥੋਂ ਸੋਹਣੀ ਲੈ ਕੇ ਆਉਂਗਾ, ਮੈਨੂੰ ਖਵਾਇਆ ਕਰੂ ਪਰੌਂਠੇ। ਖਾ ਲਾ ਹੁਣ ਪਰੌਂਠੇ।
ਭਾਬੀ ਭੁੱਖ ਲੱਗੀ ਵਾ, ਬਣਾ ਦੇ।
ਮੈਂ ਤਾਂ ਰੋਟੀ ਬਣਾ ਦੂੰਗੀ, ਪਹਿਲਾਂ ਇਹ ਦੱਸੋ ਮਹਾਰਾਣੀ ਉੱਠੀ ਆ ਕਿ ਨਾ?
ਉਹ ਤਾਂ ਉੱਠੇ ਨਹੀਂ ਹਲੇ।
ਤੂੰ ਕਹਿ ਨਹੀਂ ਸਕਦਾ, ਤੇਰੇ ਮੂੰਹ 'ਚ ਜ਼ਬਾਨ ਨਹੀਂ ਦੱਸ।
ਭਾਬੀ ਬਥੇਰਾ ਕਹਿਣਾ ਹੁਣ, ਤੈਨੂੰ ਪਤਾ ਤਾਂ ਹੈਗਾ ਮੈਂ ਕਿੰਨਾ ਬੋਲਦਾ ਰਹਿਣਾ।
ਪਤਾ ਹੀ ਹੈ ਕਿੰਨਾ ਕੁ ਬੋਲਦਾ ਤੂੰ ਦੱਸ। ਕੀ ਕਰਾਂ ਭਾਈ, ਮੈਂ ਤਾਂ ਆਪ ਦੁਖੀ ਹੋਈ ਪਈਆਂ। ਹੁਣ ਸਾਰਾ ਡੰਗਰਾਂ ਦਾ ਕਰਕੇ ਆਈਆਂ, ਕੂੜਾ ਸਿੱਟ ਕੇ ਆਈਆਂ। ਮਹਾਂ ਲੈ ਚੱਲ ਉਹਨੇ ਰੋਟੀ ਤਾਂ ਲਾਤੀ ਹੋਣੀ, ਮੈਨੂੰ ਕੀ ਪਤਾ ਸੀ ਉਹਨੇ ਰੋਟੀ ਵੀ ਨਹੀਂ ਲਾਹੀ।
ਭਾਬੀ ਮੈਂ ਤਾਂ ਬਥੇਰੀ ਵਾਰ ਕਿਹਾ ਵੀ ਆਪਦਾ ਆਪਦਾ ਕੰਮ ਕਰ ਲਿਆ ਕਰੋ, ਉਹਦੇ ਨਾਲ ਹੱਥ ਵਟਾ ਦਿਆ ਕਰ ਭਰਜਾਈ ਨਾਲ। ਉਹ ਸਮਝਦੀ ਨਹੀਂ, ਹੁਣ ਕੀ ਕਰੀਏ?
ਉਹ ਨਹੀਂ ਬਾਈ ਸਮਝਦੀ। ਹਾਂ, ਸਿੰਮੀ ਵਗ ਗਈ?
ਨਹੀਂ, ਸਿੰਮੀ ਵਾਲੇ ਅੰਦਰ ਹੀ ਆ।
ਸਿੰਮੀ ਵੀ ਨਹੀਂ ਗਈ? ਉਹ ਆਉਂਦੀ ਆ ਲੈ, ਉਹ ਵੀ ਤੁਰੀ ਦੱਸ।
ਵੀਰੇ, ਮੈਨੂੰ ਵੀ ਨਾਲ ਹੀ ਲੈ ਜਾਓ ਜੇ ਤੁਸੀਂ ਜਾ ਰਹੇ ਹੋਗੇ।
ਨਾਲ ਤਾਂ ਬਾਗ ਚਲੀ ਭਾਈ। ਆਹ ਕੀ ਪਾਇਆ?
ਕਿਉਂ, ਇਹਨਾਂ 'ਚ ਕੀ ਬੁਰਾਈ ਆ?
ਪਹਿਲਾਂ ਇਹ ਚੇਂਜ ਕਰਕੇ ਪੰਜਾਬੀ ਸੂਟ ਪਾ ਆਪਦਾ, ਜਿਹੜਾ ਅੱਜ ਕੱਲ੍ਹ ਚੱਲਦਾ। ਅੱਜ ਕੱਲ੍ਹ ਦਾ ਤੈਨੂੰ ਭਾਬੀ ਦੌਰ ਦਾ ਪਤਾ ਹੀ ਆ, ਜ਼ਮਾਨਾ ਕਿਵੇਂ ਆ, ਜ਼ਮਾਨਾ ਕਿੰਨਾ ਖਰਾਬ ਆ।
ਲੈ ਵੀਰੇ, ਫਿਰ ਕੀ ਹੁੰਦਾ ਹੈ? ਚਲ ਕੋਈ ਨਾ।
ਚੱਲ ਕੋਈ ਨਾ ਸਿੰਮੀ, ਜਾਂ ਕਰ ਲਾ, ਚੇਂਜ ਕਰ ਲਾ, ਬਦਲ ਲਾ।
ਅੱਜ ਕੱਲ੍ਹ ਭਾਬੀ ਜ਼ਮਾਨਾ ਖਰਾਬ ਆ, ਤੈਨੂੰ ਹੀ ਪਤਾ ਹੀ ਆ।
ਮੈਨੂੰ ਤਾਂ ਪਤਾ, ਮੈਂ ਤਾਂ ਬਾਈ ਵੀਹ ਵਾਰੀ ਕਹਿਤਾ, ਹੁਣ ਜੇ ਬਾਰ-ਬਾਰ ਕਹਿਨੀ ਆ ਤਾਂ ਐ ਸੋਚਦੀ ਆ ਪਤਾ ਨਹੀਂ ਭਾਬੀ ਜਾਣ ਜਾਣ ਟੋਕਦੀ ਆ ਦੱਸ।
ਨਹੀਂ ਭਾਬੀ, ਮਾੜਾ ਜਿਹਾ ਸਮਝਾਇਆ ਕਰ ਫੇਰ ਵੀ।
ਮੈਂ ਤਾਂ ਬਥੇਰਾ ਸਮਝਾਉਣੀ ਆ। ਚੱਲ ਐਂ ਕਰਦੀ ਆ, ਆਹ ਹੁਣ ਸਿੰਮੀ ਕੱਪੜੇ ਬਦਲਦੀ ਆ, ਤੂੰ ਵੀ ਬਹਿ ਜਾ, ਮੈਂ ਦੋ ਰੋਟੀਆਂ ਲਾ ਦਿੰਨੀ ਆ।
ਹਾਂ ਬਣਾ ਦੇ ਭਾਬੀ।
ਹਾਂ, ਖਾ ਕੇ ਹੀ ਵਗ ਜੀ, ਆ ਜਾ।
ਮੈਂ ਤਿਆਰ ਹੋ ਕੇ ਕਦੋਂ ਦਾ ਬਾਹਰੇ ਵੀ ਖੜਾ, ਰੋਟੀ ਵੀ ਖਾ ਲਈ, ਹਾਲੇ ਤੱਕ ਕੁੜੀ ਤੋਂ ਤਿਆਰ ਹੋ ਕੇ ਬਾਹਰ ਨਹੀਂ ਆਇਆ ਗਿਆ। ਸਿੰਮੀ ਓਏ, ਚੱਲ ਚੱਲੀਏ।
ਆ ਗਈ ਵੀਰੇ।
ਇੰਨਾ ਟਾਈਮ ਲਾਤਾ ਕੁੜੀਏ।
ਬਸ ਵੀਰੇ, ਮੈਂ ਕੱਪੜੇ ਚੇਂਜ ਲੱਗ ਗਈ ਸੀ ਕਰਨ ਫਿਰ।
ਚੱਲੀਏ?
ਹਾਂਜੀ, ਚਲੋ।
ਇੱਕ ਤਾਂ ਅੱਗ ਲੱਗਣਾ ਨਾ, ਇੰਨਾ ਇੰਨਾ ਕੂੜਾ ਹੋ ਜਾਂਦਾ, ਸਿਆਪਾ ਖਾਨਾ, ਜਿੰਨਾ ਮਰਜ਼ੀ ਫੁੱਕੀ ਜਾਓ। ਹਾਏ ਹਾਏ, ਜੇ ਹੋ ਗਿਆ ਤੇਰਾ ਹਾਰ ਸ਼ਿੰਗਾਰ ਪੂਰਾ, ਹੁਣ ਮਾੜਾ ਮੋਟਾ ਕੰਮ ਕਿ ਨਹੀਂ ਦੇਖ ਲਾਂ।
ਕੰਮ ਕਰਕੇ ਹੀ ਹਟੀ ਆ ਦੀਦੀ ਮੈਂ, ਮੇਰੇ ਤੇ ਤਾਂ ਤੁਸੀਂ ਉਹੀ ਲੱਗਦੇ ਰਹਿੰਦੇ ਹੋ, ਪਤਾ ਨਹੀਂ ਕਿਉਂ।
ਜਦੋਂ ਮਰਜ਼ੀ ਦੇਖ ਲਓ, ਤੂੰ ਤਾਂ ਬਾਈ ਐਂ ਕਹਿ ਦਿੰਦੀ ਆ ਹਰ ਵਾਰੀ ਕੰਮ ਕਰਕੇ ਹਟੀਆਂ, ਕਿਹੜਾ ਕੰਮ ਕਰ ਲਿਆ ਤੇ ਮੈਨੂੰ ਤਾਂ ਦਿਖਦਾ ਨਹੀਂ ਕਿਤੇ।
ਫਿਰ ਜਿਹੜਾ ਮੇਰੇ ਹਿੱਸੇ ਕੰਮ ਹੁੰਦਾ, ਮੈਂ ਆਪਦਾ ਕੰਮ ਕਰ ਲੈਨੀ ਆ, ਮੇਰੇ ਵਾਰੀ ਤੂੰ ਐ ਲੱਗ ਜਾਨੀ, ਕੰਮ ਕਰਕੇ ਸਿਰ ਪੈਰ ਤਾਂ ਬਾਉਣੀ ਹੈਗਾ।
ਤੇਰਾ ਤਾਂ ਸਾਰਾ ਦਿਨ ਸਿਰੇ ਨਹੀਂ ਠੀਕ ਆਉਂਦਾ। ਮੇਰੀ ਗੱਲ ਸੁਣ ਲੈ, ਆ ਬੂਥਾ ਕਿਸੇ ਨੇ ਨਹੀਂ ਦੇਖਣਾ, ਘਰ ਦੇਖਣਾ ਅਗਲੇ ਨੇ ਪਹਿਲਾਂ ਤਾਂ ਆ ਕੇ। ਘਰ ਦਾ ਕੰਮ ਕਰ ਲਿਆ ਕਰ।
ਫਿਰ ਹੁਣ ਤਾਂ ਮੈਂ ਰੋਟੀ ਵੀ ਬਣਾਉਣ ਲੱਗ ਗਈ, ਹੁਣ ਕਾਹਤੋਂ ਮੇਰੇ ਤੇ ਮੱਚਦੇ ਹੋਗੇ?
ਫਿਰ ਹੁਣ ਕੱਲੀ ਰੋਟੀ ਪਕਾ ਕੇ ਤਾਂ ਦੇਖ ਸਰਦਾ ਨਹੀਂ ਹੈਗਾ ਹਨਾ। ਤੂੰ ਤਾਂ ਐ ਕਹਿੰਦੀ ਆ ਵੀ ਜੇ ਰੋਟੀ ਪਕਾ ਦਿੰਦੀ ਆ ਤਾਂ ਕੰਮ ਹੋ ਗਏ ਸਾਰੇ, ਬਸ। ਐ ਨਹੀਂ ਬਾਈ ਕੰਮ ਚੱਲਦਾ ਜਿਵੇਂ ਤੂੰ ਚਲਾ ਰਹੀ ਆ।
ਫਿਰ ਮੈਂ ਕਿਹੜਾ ਬੇਲੀ ਖਾਨੀ ਹੈਗੀ, ਮੈਂ ਵੀ ਤਾਂ ਕੰਮ ਹੀ ਕਰਦੀ ਆ। ਮੈਨੂੰ ਤਾਂ ਪਤਾ ਨਹੀਂ ਕਾਹਤੋਂ ਇੰਨੀਆਂ ਸੁਣਾਉਂਦੀ ਰਹਿੰਦੀ ਆ ਤੂੰ ਬਿਨਾਂ ਗੱਲ ਤੋਂ। ਮੇਰਾ ਬੰਦਾ ਵੀ ਕਮਾਉਂਦਾਗਾ।
ਕਮਾਉਂਦੇ ਤਾਂ ਸ- ਕੌਣ ਹੈ?
ਬਾਈ ਘਰੀਓ।
ਤੈਨੂੰ ਦੇਖਦਾ ਨਹੀਂ ਬਾਈ, ਖੜੇ ਆ ਘਰੀਆਂ।
ਬਾਈ ਚਾਹ ਭੇਜ ਦਿੰਦੇ, ਤੁਹਾਨੂੰ ਬਹੁਤ ਟਾਈਮ ਹੋ ਗਿਆ ਕਹੀ ਨੂੰ, ਚਾਰ ਵੱਜ ਗਏ।
ਬਾਈ ਤਿੰਨ ਵਾਰੀ ਚਾਹ ਭੇਜਤੀ ਦੱਸ, ਹੁਣ ਆਹ ਮੰਡੀ 'ਚ ਗਏ ਨੇ, ਮੜਾ ਜਿਹਾ ਮਾਰਿਆ ਆਉਣ ਦੇ ਗੇੜਾ, ਐਡਾ ਕਿਹੜਾ ਤੁਹਾਡਾ ਨਸ਼ਾ ਟੁੱਟਦਾ, ਭੇਜ ਦਾਂਗੇ।
ਅਸੀਂ ਤਾਂ ਉੱਥੇ ਡਿੱਕੀ ਜਾਂਦੇ ਹਾਂ ਬੈਠੇ ਸਵੇਰ ਦੇ, ਸਾਰੀ ਤੁਹਾਡੀ ਜੀਰੀ ਵੱਢੀ ਗਈ।
ਫਿਰ ਜੀਰੀ ਵੜਤੀ ਬਾਈ, ਪੈਸੇ ਦਿੰਨੇ ਆ।
ਦੁਪਹਿਰੇ ਤੁਸੀਂ ਚੌਲ ਭੇਜਦੇ, ਰੋਟੀ ਭੇਜ ਦਿੰਦੇ ਬਾਈ।
ਜੇ ਇੰਨਾ ਹੀ ਹੈ ਨਾ ਬਾਈ, ਆਪਦੇ ਮੰਗਾ ਲਿਆ ਕਰੋ ਘਰੋਂ, ਅਸੀਂ ਵੀ ਸਾਰਾ ਦਿਨ ਉਰੇ ਕੰਮ ਕਰਦੇ ਆ, ਭੇਜ ਦਾਂਗੇ ਚਾਹ ਕਿਧਰੇ ਨਹੀਂ।
ਫਿਰ ਆਪ ਹੱਥਾਂ ਨਾਲ ਵੱਢ ਲਿਆ ਕਰੋ ਜੀਰੀ, ਮਸ਼ੀਨ ਕਿਉਂ ਲਵਾਉਣੇ ਹੁੰਨੇ ਹੋਗੇ?
ਉਰੇ ਖੜ ਕੇ ਨਾ ਬਾਹਲਾ ਆਵਾ ਤਾਵਾ ਬੋਲਣ ਦੀ ਲੋੜ ਨਹੀਂ, ਕੰਮ ਕਰ, ਕੰਮ ਕਰਨ ਆਇਆ, ਕੰਮ ਕਰ ਲੈ ਆਪਦਾ।
ਓਏ ਅਸੀਂ ਸਵੇਰ ਅਸੀਂ ਸਵੇਰ ਦੇ ਭੁੱਖੇ ਮਰਦੇ ਆਂਗੇ ਉੱਥੇ।
ਭੁੱਖੇ ਮਰਦੇ ਹੋ ਫਿਰ ਆਪਦੇ ਘਰੋਂ ਖਾਇਆ ਕਰੋ, ਅਸੀਂ ਤੁਹਾਡੇ ਤੋਂ ਫ੍ਰੀ 'ਚ ਨਹੀਂ ਕੰਮ ਕਰਾਉਂਦੇ। ਨਾਲੇ ਉਰੇ ਮੇਰੇ ਕੋਲੇ ਖੜ ਕੇ ਜਵਾਨ ਨਾ ਹਲਾ ਫਾਲਤੂ। ਆ ਗਿਆ ਨਾ ਜੇ ਮੇਰਾ ਬੰਦਾ ਤੇ ਹੁਣ ਦੱਸ ਦੂੰਗੀ ਪਤਾ।
ਬਾਈ ਰੋਟੀ ਤਾਂ ਸਾਰੇ ਹੀ ਦਿੰਦੇ ਨੇ, ਰੋਟੀ ਕਿਹੜਾ ਨਹੀਂ ਦਿੰਦਾ ਹੈਗਾ।
ਰੋਟੀ ਤੈਨੂੰ ਮਿਲ ਗਈ ਨਾ, ਢਿੱਡ ਭਰ ਗਿਆ ਨਾ ਤੇਰਾ, ਚੌਲ ਖਾ ਲਏ ਨਾ। ਜਿੱਥੇ ਕੁਝ ਵੀ ਨਹੀਂ ਮਿਲਦਾ ਤੁਸੀਂ ਵੀ ਉੱਥੇ ਠੀਕ ਆਉਨੇ ਹੋ, ਜਿੱਥੇ ਤੁਹਾਨੂੰ ਖਾਣ ਨੂੰ ਮਿਲਦਾ ਤੁਸੀਂ ਚੰਬਲਦੇ ਹੋ।
ਤੁਹਾਡੀ ਮਰਜ਼ੀ ਆ ਬਾਈ, ਨਾ ਬਣਾ ਕੇ ਦਿਆ ਕਰੋ ਰੋਟੀਆਂ ਚਾਹਾਂ ਸਾਨੂੰ ਕੋਈ ਨਾ।
ਆ ਗਿਆ ਚਾਹ ਲੈਣ ਚੱਕ ਕੇ ਬੁੱਥਾ, ਦੱਸ ਵੀ ਵਗ ਜੂਗੀ ਚਾਹ, ਕਿਧਰੇ ਤੁਹਾਡੀ ਜਾਨ ਨਿਕਲਦੀ ਹੈ ਚਾਹ ਬਿਨਾ। ਮੇਰੀ ਗੱਲ ਸੁਣ ਲੈ, ਹੁਣ ਖੇਤ ਵਾਲਿਆਂ ਦੀ ਚਾਹ ਬਣਾ ਦੇ, ਠੀਕ ਹੈ ਨਾ?
ਮੈਥੋਂ ਨਹੀਂ ਬਣਦੀਗੀ, ਆਪੇ ਬਣਾ ਲਈ।
ਚੱਕ ਕੇ ਬੁੱਥਾ ਤੁਰ ਜਾਂਦੀ ਐ ਕਹਿ ਕੇ, ਦੱਸ ਕਿੱਥੇ ਦੁਖੀ ਕਰਿਆ ਇਹਨੇ ਵੀ ਮੈਨੂੰ। ਹੁਣ ਉਧਰ ਚਾਹ ਫੁੱਕਣੀ ਪਊਗੀ, ਸਿਆਪਾ। ਇੱਕ ਉਹ ਲੰਘਿਆ ਹੋਇਆ ਮੰਡੀ ਚ, ਉਹਨੂੰ ਨੀ ਵੀ ਘਰੇ ਵੜ ਜਾਂ, ਦੱਸ ਬਹਾਨਾ ਜਿਹਾ ਲਾ ਕੇ ਉਹਦੀ ਕਹਿ ਦੂੰ ਮੰਡੀ ਚ ਜਾਨਾ।
ਦੇਖ ਬਈ ਜਿੰਦਰ, ਹੁਣ ਤੱਕ ਆਪਣੀ ਚੰਗੀ ਨਿਭ ਗਈ। ਇਹਦੇ ਨਾਲੋਂ ਪਹਿਲਾਂ ਇਹ ਆ ਵੀ ਆਪਾਂ ਇੱਕ ਦੂਜੇ ਨਾਲ ਲੜ ਲੜ ਕੇ ਮਰੀਏ ਜਾਂ ਆਪਣੀ ਬਦਨਾਮੀ ਹੋਵੇ ਪਿੰਡ 'ਚ। ਆਪਾਂ ਅੱਡ ਵੱਡੇ ਠੀਕ ਆਂਗੇ ਯਾਰ, ਆਪਾਂ ਅੱਡ ਹੋ ਜਾਂਦੇ ਹਾਂ, ਵਧੀਆ ਰਹਾਂਗੇ। ਤੁਸੀਂ ਆਪ
ਨਹੀਂ ਬਾਈ, ਬਾਈ ਮੈਂ ਨਹੀਂ ਅੱਡ ਹੋਣਾ।
ਯਾਰ ਤੂੰ ਤਾਂ ਨਹੀਂ ਅੱਡ ਹੋਣਾ ਭਾਈ, ਤੇਰੇ ਘਰ ਵਾਲੀ ਤਾਂ ਅੱਡ ਹੋਣ ਨੂੰ ਫਿਰਦੀ ਆ, ਉਹਨੇ ਤਾਂ ਕਹਿ ਵੀ ਦਿੱਤਾ ਵੀ ਸਾਨੂੰ ਅੱਡ ਕਰ ਦੋ।
ਨਹੀਂ ਬਾਈ, ਮੈਂ ਤਾਂ ਇਕੱਠੇ ਰਹਿਣਾ, ਆਪਣਾ ਇਕੱਠਿਆਂ ਦਾ ਸਾਥ ਨਿਭਦਾ, ਵਧੀਆ ਗੱਲ ਆ।
ਦੇਖ ਬਈ, ਮੇਰੀ ਗੱਲ ਸੁਣ ਜਿੰਦਰ, ਆ ਕੀ ਫਾਇਦਾ ਕਲੇਸ਼ ਦਾ, ਮੂੰਹ ਕਾਲਾ ਹੀ ਕਾਲਾ ਹਨਾ। ਆਪਦੀ ਘਰ ਵਾਲੀ ਨੂੰ ਇੱਕ ਵਾਰੀ ਪੁੱਛ ਲਾ ਕੀ ਚਾਹੁੰਦੀ ਆ ਉਹ।
ਨਾਲੇ ਛੋਟੇ ਵੀਰ, ਗੱਲ ਇਹ ਹੈ ਨਾ, ਅੱਜ ਤਾਂ ਆਪਣੇ ਘਰੇ ਲੜਾਈ ਆ, ਕੱਲ੍ਹ ਨੂੰ ਪਿੰਡ 'ਚ ਜਾਊ, ਖਾਮ ਖਾ ਜਲੂਸ ਨਿਕਲੂਗਾ, ਬਦਨਾਮੀ ਹੋਊ, ਫਾਇਦਾ ਕੋਈ? ਇਹਨੂੰ ਆਪਾਂ ਰਲ ਮਿਲ ਕੇ ਇੱਥੇ ਬੈਠ ਕੇ ਗੱਲ ਨਿਬੇੜ ਲੈਂਦੇ ਆ। ਜਿੰਨੀ ਜ਼ਮੀਨ ਆ ਭਾਈ ਜ਼ਮੀਨ ਵੰਡ ਲੈਂਦੇ ਆ, ਜਿੰਨਾ ਕੋਈ ਮਾੜਾ ਮੋਟਾ ਹਿਸਾਬ ਕਿਤਾਬ ਬਣਦਾ ਆਪਾਂ ਬਹਿ ਕੇ ਨਿਬੇੜ ਲੈਂਦੇ ਆ।
ਬਾਕੀ ਬਈ ਤੂੰ ਦੱਸ ਦੇ ਅਮਨ, ਕੀ ਚਾਹੁੰਦੀ ਆ ਤੂੰ?
ਮੈਂ ਤਾਂ ਅੱਡ ਹੀ ਹੋਣਾ ਦੀਦੀ, ਇੱਕ ਵਾਰੀ ਕਹਾ ਲਓ ਚਾਹੇ ਦਸ ਵਾਰੀ।
ਵੀਰੇ, ਅੱਡ ਕਾਹਦੇ ਵਾਸਤੇ ਹੋਣਾ ਹੈ? ਹੁਣ ਡੈਡੀ ਮੰਮੀ ਤੋਂ ਬਾਅਦ ਤੁਸੀਂ ਹੋਵੋਗੇ ਜਿਹੜੇ ਜ਼ਿੰਮੇਵਾਰੀ ਸੰਭਾਲਦੇ ਹੋਵੋਗੇ। ਅੱਡ ਹੋ ਕੇ ਕੀ ਕਰਾਂਗੇ ਆਪਾਂ?
ਉਹ ਭਾਈ ਅਸੀਂ ਤਾਂ ਕਦੋਂ ਦੇ ਸਮਝਾ ਰਹੇ ਇਹਨਾਂ ਨੂੰ, ਨਹੀਂ ਮੰਨਦੇ। ਫਿਰ ਫਾਇਦਾ ਕੀ ਇਹਨਾਂ ਗੱਲਾਂ ਦਾ ਵੀ ਰੋਜ਼ ਲੜੋ, ਰੋਜ਼ ਲੜਾਈ ਹੋਵੇ, ਰੋਜ਼ ਕਲੇਸ਼ ਹੋਵੇ, ਲੋਕ ਖੜਖੜ ਤਮਾਸ਼ਾ ਦੇਖਣ, ਫਾਇਦਾ ਤੈਨੂੰ ਵੀ ਪਤਾ ਹੀ ਹੈਗਾ। ਰੋਜ਼ ਸਮਝਾਉਂਦੇ ਨੇ ਕੁੜੀ ਨੂੰ ਵੀ ਸਮਝ ਆ ਭਾਈ, ਨਹੀਂ ਸਮਝਦੀ ਅਗਲੀ, ਫਿਰ ਹੁਣ ਕੀ ਕਰੀਏ?
ਕੋਈ ਨਾ ਸਿੰਮੀ, ਤੈਨੂੰ ਅਸੀਂ ਧੱਕਦੇ ਨਹੀਂ ਹੈਗੇ, ਜਿੱਧਰ ਤੇਰਾ ਚਿੱਤ ਮੰਨੂਗਾ ਨਾ ਤੂੰ ਉੱਧਰ ਰਹਿ ਲਈ।
ਨਾਲੇ ਭਾਈ ਤੇਰੇ ਨਾਲ ਤਾਂ ਕੋਈ ਫਰਕ ਹੀ ਨਹੀਂ ਹੈਗਾ, ਠੀਕ ਹੈ ਨਾ? ਗੱਲ ਤਾਂ ਇਹਨਾਂ ਦੀ ਆ, ਇਹ ਅੱਡ ਹੋਣਾ ਚਾਹੁੰਦੇ ਨੇ, ਜੀ ਸਦਕੇ ਹੋਣ, ਕੋਈ ਗੱਲ ਨਹੀਂ ਦੁਨੀਆ ਤੇ।
ਬਸ ਜੀ, ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਮੈਂ ਤਾਂ ਅੱਡ ਹੀ ਹੋਣਾਗਾ।
ਕਿਉਂ, ਦੇਖ ਲਿਆ? ਐਂ ਬੋਲਦੀ।
ਬਾਈ ਇਹਨੂੰ ਕੀ ਸਮਝਾਈ ਜਾਵਾਂ ਹੁਣ, ਤੈਨੂੰ ਪਤਾ ਹੀ ਆ ਮੈਂ ਕਿੰਨੀ ਵਾਰ ਸਮਝਾ ਲਿਆ ਇਹਨੂੰ।
ਬਸ ਬਾਈ ਫਿਰ ਇਹਦਾ ਹੱਲ ਇਹੀ ਆ, ਤੁਸੀਂ ਆਪਣਾ ਭਾਂਡੇ ਟਾਂਡੇ ਚੱਕੋ, ਜਿਹੜੀ ਜਗ੍ਹਾ ਤੁਸੀਂ ਜਿਹੜਾ ਪਾਸਾ ਲੈਣਾ ਲੈ ਲਓ।
ਐ ਕਰ ਬਈ ਜਿੰਦਰ, ਜਾ ਕੇ ਉਹਦੇ ਨਾਲ ਇੱਕ ਵਾਰੀ ਗੱਲ ਕਰ, ਦੇਖ ਕੀ ਕਹਿੰਦੀ ਆ।
ਚੱਲ ਬਾਈ ਠੀਕ ਆ, ਮੈਂ ਮਾੜੀ ਜਿਹੀ ਗੱਲ ਕਰਿਆ ਵਾਂ, ਦੇਖਦਾ ਕੀ ਕਹਿੰਦੀ ਆ ਫਿਰ। ਠੀਕ ਆ।
ਕਰ ਲਾ ਗੱਲ।
ਹਾਂ ਦੱਸ, ਕੀ ਤੇਰਾ ਦਿਮਾਗ ਫਿਰਿਆ, ਕੀ ਅੱਡ ਅੱਡ ਲਾਈ ਆ ਤੈਂ?
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਵੀ ਮੈਂ ਅੱਡ ਹੋਣਾਗਾ, ਹੋਰ ਕਿੰਨੇ ਕੁ ਵਾਰੀ ਕਹਾਉਣਾਗਾ?
ਨਹੀਂ, ਅੱਡ ਨਹੀਂ ਹੋਣਾ ਹੁਣ। ਬਾਈ ਸਾਰੇ ਕੰਮ ਸਾਂਭਦਾ, ਤੇਰਾ ਦਿਮਾਗ ਕਿਉਂ ਨਹੀਂ ਸਹੀ ਚੱਲ ਰਿਹਾ? ਬਾਈ ਕੰਮ ਸਾਰੇ ਘਰ ਦੇ ਸਾਂਭਦਾ, ਸਾਰੀ ਜ਼ਮੀਨ ਦਾ ਕੰਮ ਕਰਦਾ, ਸਾਰੇ ਡੰਗਰਾਂ ਦਾ ਕੰਮ ਕਰਦੇ ਨੇ, ਠੀਕ ਆ ਨਾ? ਭਾਬੀ ਸਾਰਾ ਕੰਮ ਕਰਦੀ ਆ। ਜੇ ਆਪਾਂ ਅੱਡ ਹੋ ਗਏ, ਸਾਰਾ ਅੱਡ ਸਮਾਨ ਵੰਡਿਆ ਜਾਊਗਾ, ਸਾਰਾ ਕੁਝ ਵੰਡਿਆ ਜਾਊ, ਫੇਰ ਵੀ ਤਾਂ ਤੈਨੂੰ ਕੰਮ ਕਰਨਾ ਪੈਣਾ ਨਾ।
ਫੇਰ ਦੇ
ਡੰਗਰਾਂ ਦਾ ਵੀ ਤੈਨੂੰ ਕੰਮ ਕਰਨਾ ਪੈਣਾ, ਘਰ ਦਾ ਵੀ ਤੈਨੂੰ ਕਰਨਾ ਪੈਣਾ। ਹੁਣ ਵੰਡ ਵੰਡਈਏ ਜੇ ਤੈਨੂੰ ਕੰਮ ਜਿਹੜਾ ਆਉਂਦਾ ਉਹ ਸਾਂਭਿਆ ਨਹੀਂ ਜਾਂਦਾ ਤੇਰੇ ਤੋਂ?
ਫੇਰ ਦੀ ਫੇਰ ਦੇਖੂ, ਮੈਂ ਤਾਂ ਅੱਡ ਹੀ ਹੋਣਾਗਾ। ਮੈਂ ਤੁਹਾਨੂੰ ਇੱਕ ਵਾਰੀ ਕਹਿਤਾ, ਚਾਹੇ ਮੈਥੋਂ ਦਸ ਵਾਰੀ ਕਹਾ ਲਓ, ਮੈਂ ਤਾਂ ਅੱਡ ਹੀ ਹੋਣਾ ਬਸ।
ਨਾ ਪਹਿਲਾਂ ਐਂ ਦੱਸ, ਜੇ ਤੇਰਾ ਭਾਈ ਨਾਲੋਂ ਤੇਰੇ ਮਾਂ-ਬਾਪ ਨੂੰ ਕੋਈ ਅੱਡ ਕਰੇ, ਚੰਗੀ ਗੱਲ ਆ?
ਸਹੀ ਹੈ ਜੀ, ਇਹ ਤਾਂ ਮੈਂ ਸੋਚੀ ਨਹੀਂ ਹੈਗਾ।
ਦੇਖ, ਮੈਂ ਨਹੀਂ ਅੱਡ ਹੋਣਾ, ਤੂੰ ਅੱਡ ਹੋਣਾ ਹੋ ਜਾ, ਨਾ ਮੈਨੂੰ ਬੁਲਾਈ ਨਾ ਮੈਨੂੰ ਚਲਾਈ।
ਚਲ ਠੀਕ ਆ ਜੀ।
ਚੱਲ ਮੰਗ ਬਾਈ ਤੂੰ ਮਾਫੀ।
ਮੈਨੂੰ ਨਹੀਂ ਲੱਗਦਾ ਇਹ ਆਪਦੀਆਂ ਹਰਕਤਾਂ ਤੋਂ ਬਾਜ਼ ਆਊਗੀ।
ਬੋਲਦੀ ਤਾਂ ਦੇਖ ਲਓ ਕਿਵੇਂ ਆ।
ਚੱਲ ਬੋਲੀ ਜਾਣ ਦੇ ਯਾਰ।
ਆ ਗਿਆ।
ਹਾਂ ਵੀ, ਕੀ ਸਲਾਹ ਬਣੀ?
ਚੱਲ ਮੰਗ ਮਾਫੀ ਬਾਈ ਤੂੰ।
ਬਈ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਂ ਪਤਾ ਨਹੀਂ ਕੀ ਕੁਝ ਬੋਲਿਆ ਤੁਹਾਨੂੰ। ਦੀਦੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੇਰੀ ਅਕਲ ਤੇ ਪੜਦਾ ਪੈ ਗਿਆ ਸੀਗਾ।
ਦੇਖ ਅਮਨ, ਜੇ ਤੂੰ ਅੱਡ ਹੋਣਾ ਨਾ ਤਾਂ ਤੂੰ ਹੁਣ ਵੀ ਸਾਨੂੰ ਦੱਸ ਦੇ, ਪਰ ਆ ਨਾ ਰੋਜ਼-ਰੋਜ਼ ਦਾ ਲੋਕਾਂ ਨੂੰ ਜਲੂਸ ਨਹੀਂ ਦਿਖਾਇਆ ਜਾਂਦਾ। ਤੈਨੂੰ ਵੀ ਪਤਾ ਇੱਥੇ ਕੋਈ ਕਿਸੇ ਦਾ ਨਹੀਂ ਹੈਗਾ, ਲੋਕ ਤਾਂ ਸਗੋਂ ਦੀ ਕੰਨਾਂ ਕੰਧਾਂ ਨਾਲ ਕੰਨ ਲਾ ਲਾ ਕੇ ਸੁਣਦੇ ਨੇ।
ਸਹੀ ਗੱਲ ਆ ਦੀਦੀ, ਪਰ ਅੱਜ ਤੋਂ ਬਾਅਦ ਮੈਂ ਸਾਰਾ ਕੰਮ ਜਿਹੜਾ ਤੁਸੀਂ ਕਹੋਗੇ ਮੈਂ ਸਾਰਾ ਕੰਮ ਕਰ ਲਿਆ ਕਰੂੰਗੀ।
ਨਾਲੇ ਭਾਈ ਗੱਲ ਇਹ ਹੈਗੀ, ਇਕੱਲੇ ਰਹਿਣ ਸ਼ਾਬਾਸ਼ ਨਹੀਂ ਹੈਗੀ, ਇੱਕੇ 'ਚ ਬਰਕਤ ਹੁੰਦੀ ਆ, ਸਮਝ ਗਏ ਨਾ? ਹੁਣ ਮੰਨ ਲਓ ਗੱਲ ਤੂੰ ਅੱਡ ਹੋ ਜਾਂਦੀ, ਸਾਨੂੰ ਤਾਂ ਕੋਈ ਡਿੱਕਾ ਨਹੀਂ ਸੀਗਾ, ਠੀਕ ਆ?
ਸਹੀ ਗੱਲ ਆ।
ਕੱਲ ਨੂੰ ਨਿੱਕੇ ਨਿਆਣੇ ਵੀ ਹੋਣਗੇ, ਸੌ ਕੰਮ ਧੰਦੇ ਆਉਣਾ ਜਾਊ, ਘਰਾਂ ਨੂੰ ਜਿੰਦੇ ਲੱਗਣਗੇ, ਫਾਇਦਾ ਉਹਨਾਂ ਗੱਲਾਂ ਦਾ ਕੋਈ? ਕਿਹਨੂੰ ਬੁਲਾਏਗੀ, ਕੌਣ ਤੇਰੇ ਆਊਗਾ? ਆਲਾ ਕੋਈ ਤੋਂ ਘਰਦਿਆਂ ਨਾਲ ਨਹੀਂ ਵਰਤਦੀ ਇਹ, ਬਾਹਰਲਾ ਕੌਣ ਆਊ ਤੇਰੇ?
ਸਹੀ ਗੱਲ ਆ ਬਈ, ਪਰ ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਹੀ ਰਹੂੰਗੀ।
ਚੱਲ ਕੋਈ ਨਾ।
ਜਿੱਥੇ ਤੁਸੀਂ ਮੇਰੇ ਨਾਲ ਖੜ ਜਾਓਗੇ, ਬਗਾਨਾ ਕਿੱਥੇ ਖੜ ਜੂਗਾ ਕੋਈ?
ਅਸੀਂ ਤਾਂ ਖੜੇ ਹੀ ਆ, ਇਹੀ ਗੱਲ ਤਾਂ ਤੈਨੂੰ ਸਮਝਾਉਂਦੇ ਆਏ ਆ ਵੀ ਭਾਈ ਜਿੰਨਾ ਘਰ ਦਾ ਖੜ ਜੂ, ਬਾਹਰਲਾ ਨਹੀਂ ਕੋਈ ਖੜਦਾ। ਨਾਲੇ ਸਾਨੂੰ ਕਿਹੜਾ ਕੋਈ ਖੁਸ਼ੀ ਮਿਲੇ ਤੈਨੂੰ ਤੰਗ ਕਰਕੇ? ਘਰ ਦਾ ਕੰਮ ਆ, ਵੰਡੇ ਸਿਰ ਦੋਹੇ ਭੈਣਾਂ ਕਰ ਲਿਆ ਕਰੋ।
ਚੱਲ ਹੁਣ ਐਵੇਂ ਨਾ ਬਾਹਲਾ ਸੋਚਿਆ ਕਰ, ਤੂੰ ਛੋਟੀ ਆ ਮੇਥੋਂ, ਮੈਂ ਤਾਂ ਤੈਨੂੰ ਕਦੇ ਆਪਦੀ ਦਰਾਣੀ ਸਮਝਿਆ ਹੀ ਨਹੀਂ, ਠੀਕ ਹੈ?
ਠੀਕ ਆ ਦੀਦੀ।
ਚੱਲ ਫਿਰ ਜਿੰਦਰ ਸਿਆ, ਤੂੰ ਵੀ ਹੱਸ ਕੇ ਦਿਖਾ।